ਤੇਲ ਦੀ ਕਿੱਲਤ ਦੇ ਵਿਚਾਲੇ ਪੰਜਾਬ ਸਰਕਾਰ ਦਾ ਵੱਡਾ ਬਿਆਨ। ਪੰਜਾਬ ਦੇ ਅੰਦਰ ਤੇਲ ਦੀ ਕਮੀ ਨਹੀਂ, ਪੰਜ ਦਿਨ ਦਾ ਪਿਆ ਸਟਾਕ, ਲੋਕਾਂ ਨੂੰ ਘਬਰਾਉਣ ਦੀ ਨਹੀਂ ਹੈ ਕੋਈ ਜ਼ਰੂਰਤ। ਤੇਲ ਦੀ ਕਿੱਲਤ ਨੂੰ ਦੇਖਦਿਆਂ ਚੰਡੀਗੜ੍ਹ ਪ੍ਰਸ਼ਾਸਨ ਦਾ ਵੱਡਾ ਫੈਸਲਾ, ਦੁਪਹੀਆ ਵਾਹਨਾਂ ਨੂੰ ਮਿਲੇਗਾ ਸਿਰਫ ਦੋ ਲੀਟਰ ਤੇਲ, ਫੋਰ ਵੀਲਰ ਦੇ ਲਈ ਪੰਜ ਲੀਟਰ ਦੀ ਹੱਦ ਕੀਤੀ ਗਈ ਤੈਅ। ਹੜਤਾਲ ਜਾਰੀ ਰਹਿਣ ਤੇ ਦੁੱਧ ਦੇ ਉੱਤੇ ਵੀ ਹੋ ਸਕਦੀ ਹੈ ਦੁੱਧ ਦੀ ਵੀ ਹੋ ਸਕਦੀ ਹੈ ਕਿੱਲਤ। News18 ਤੇ ਵੇਰਕਾ ਦੇ ਮੈਨੇਜਿੰਗ ਡਾਇਰੈਕਟਰ ਬੋਲੇ, ਹੜਤਾਲ ਜਾਰੀ ਰਹੀ ਤਾਂ ਹੋ ਸਕਦੀ ਹੈ ਮੁਸ਼ਕਿਲ, ਫਿਲਹਾਲ ਚਿੰਤਾ ਦੀ ਲੋੜ ਨਹੀਂ। ਕੇਂਦਰ ਨੇ ਸੱਦੀ ਟਰਾਂਸਪੋਰਟ ਯੂਨੀਅਨ ਦੀ ਮੀਟਿੰਗ, ਕੇਂਦਰੀ ਗ੍ਰਹਿ ਸਕੱਤਰ ਨੇ ਬੁਲਾਈ ਬੈਠਕ। ਟਰਾਂਸਪੋਰਟਰਾਂ ਦੀ ਹੜਤਾਲ ਕਰਕੇ ਪੈਟਰੋਲ ਪੰਪਾਂ ਦੇ ਉੱਤੇ ਆਈ ਹੈ ਤੇਲ ਦੀ ਕਿੱਲਤ। ਟਰਾਂਸਪੋਰਟ ਯੂਨੀਅਨ ਦਾ ਵੱਡਾ ਦਾਅਵਾ, ਕਿਹਾ ਪਚਾਨਵੇਂ ਫੀਸਦ ਟਰੱਕ ਸੜਕਾਂ ਤੋਂ ਹਟੇ, ਸਪਲਾਈ ਚੇਨ ਟੁੱਟੀ, ਇਹ ਯੂਨੀਅਨ ਦੀ ਨਹੀਂ ਡਰਾਈਵਰਾਂ ਦੀ ਹੜਤਾਲ, ਪਰ ਡਰਾਈਵਰਾਂ ਦੇ ਨਾਲ ਡਟ ਕੇ ਖੜੀ ਹੈ ਯੂਨੀਅਨ, ਕੇਂਦਰ ਨਵੇਂ ਕਾਨੂੰਨ ਲਵੇ ਵਾਪਸ। ਅੰਮ੍ਰਿਤਪਾਲ ਸਿੰਘ ਦੇ ਕੇਸ ਦੇ ਵਿੱਚ ਮਿਲੀ ਪਹਿਲੀ ਪੈਰੋਲ, ਕੁਲਵੰਤ ਸਿੰਘ ਰੌਂਕੇ ਨੂੰ ਚਾਚੇ ਦੀ ਮੌਤ ਹੋਣ ਕਰਕੇ ਛੇ ਦਿਨ ਦੀ ਮਿਲੀ ਪੈਰੋਲ। ਅੰਮ੍ਰਿਤਪਾਲ ਅੰਮ੍ਰਿਤਪਾਲ ਦੇ ਨਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਰੌਂਕੇ। ਕਿਸਾਨਾਂ ਦੇ ਵੱਲੋਂ ਫਿਰ ਦਿੱਲੀ ਕੂਚ ਦਾ ਐਲਾਨ, ਤੇਰਾਂ ਫਰਵਰੀ ਨੂੰ ਗੈਰ ਰਾਜਨੀਤਿਕ ਕਿਸਾਨ ਸੰਯੁਕਤ ਮੋਰਚਾ ਦਿੱਲੀ ਦੇ ਵੱਲ ਕਰੇਗਾ ਕੂਚ। ਉੱਤਰ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਪ੍ਰਦਰਸ਼ਨ ਦੇ ਵਿੱਚ ਹੋਣਗੀਆਂ ਸ਼ਾਮਿਲ। ਫਾਂਸੀ ਦੀ ਸਜ਼ਾ ਦੇ ਖਿਲਾਫ ਅਪੀਲ ਨਹੀਂ ਕਰਨਗੇ ਰਾਜੋਆਣਾ, ਜੇਲ੍ਹ ਤੋਂ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਲਿਖੀ ਚਿੱਠੀ, ਕਿਹਾ ਜੇ ਗੁਨਾਹ ਨਹੀਂ ਕੀਤਾ ਤਾਂ ਪਛਤਾਵਾ ਕਿਸ ਗੱਲ ਦਾ। ਪੰਜਾਬ ਦੇ ਵਿੱਚ ਕਾਂਗਰਸ ਦੇ ਨਾਲ ਗੱਠਜੋੜ ਨਹੀਂ ਕਰੇਗੀ ਆਮ ਆਦਮੀ ਪਾਰਟੀ। ਸੂਤਰਾਂ ਮੁਤਾਬਕ ਤੇਰਾਂ ਲੋਕ ਸਭਾ ਸੀਟਾਂ ਤੇ ਇਕੱਲੇ ਚੋਣ ਲੜਨ ਦਾ ਕੀਤਾ ਗਿਆ ਹੈ ਫੈਸਲਾ, ਸਿਰਫ ਦਿੱਲੀ, ਹਰਿਆਣਾ, ਗੁਜਰਾਤ ਤੇ ਗੋਆ ਦੇ ਵਿੱਚ ਸੀਟ ਸ਼ੇਅਰਿੰਗ ਦੀ ਚਰਚਾ। ਆਮ ਆਦਮੀ ਪਾਰਟੀ ਨੇ ਗੋਇੰਦਵਾਲ ਥਰਮਲ ਪਲਾਂਟ ਨੂੰ ਦੱਸਿਆ ਫਾਇਦੇ ਦਾ ਸੌਦਾ, ਕਿਹਾ ਪਲਾਂਟ ਦੇ ਨਾਲ ਚਾਰ ਸੌ ਏਕੜ ਜ਼ਮੀਨ ਮਿਲੀ ਵਾਧੂ, ਭਵਿੱਖ ਦੇ ਵਿੱਚ ਹੋਰ ਪ੍ਰੋਜੈਕਟ ਲਗਾਉਣ ਦੇ ਆਵੇਗੀ ਕੰਮ। ਵਿਰੋਧੀ ਧਿਰਾਂ ਨੇ ਸੌਦੇ ਦੇ ਉੱਤੇ ਚੁੱਕੇ ਸਨ ਸਵਾਲ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਹਾਜ਼ਰ ਹਾਂ। ਫਰਕ ਤਾਂ ਪੈਂਦਾ ਹੈ ਲੈ ਕੇ ਜਦੋਂ ਇੱਕ ਪਾਸੇ ਤੇਲ ਦੀ ਕਿੱਲਤ ਹੋਵੇ ਔਰ ਪੈਟਰੋਲ ਪੰਪ ਦੇ ਉੱਤੇ ਲੋਕਾਂ ਦੀ ਲਾਈਨਾਂ ਲੱਗ ਜਾਣ, ਪਰ ਦੂਜੇ ਪਾਸੇ ਸਰਕਾਰ ਦਾਅਵਾ ਕਰੇ ਕਿ ਆਲ is well ਹੈ, ਚਿੰਤਾ ਨਾ ਕਰੋ, ਘਬਰਾਓ ਨਾ, ਫਿਰ ਫਰਕ ਤਾਂ ਪੈਂਦਾ ਹੈ। ਅੱਜ ਸ਼ੁਰੂਆਤ ਇੱਥੋਂ ਹੀ ਕਰਨ ਜਾ ਰਹੇ ਹਾਂ। ਤੇਲ ਦੇ ਸਟਾਕ ਦੇ ਉੱਤੇ ਪੰਜਾਬ ਸਰਕਾਰ ਦੀ ਇਹ ਵੱਡੀ ਸਟੇਟਮੈਂਟ, ਪਹਿਲੀ ਸਟੇਟਮੈਂਟ ਇਸ ਪੂਰੀ ਹਾਹਾਕਾਰ ਦੇ ਵਿਚਾਲੇ ਪੰਜਾਬ ਸਰਕਾਰ ਦੀ ਸਾਹਮਣੇ ਆਈ ਹੈ। ਇਹ ਸਟੇਟਮੈਂਟ, ਪੰਜਾਬ ਦੇ ਵਿੱਚ ਤੇਲ ਦੀ ਕੋਈ ਕਮੀ ਨਹੀਂ ਹੈ, ਤੇਲ ਦੇ ਵੀ ਸਟਾਕ ਦੀ ਕੋਈ ਕਮੀ ਨਹੀਂ ਹੈ, ਲੋਕਾਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ। ਉੱਚ ਪੱਧਰੀ ਮੀਟਿੰਗ ਦੇ ਵਿੱਚ ਵਿਚਾਰਿਆ ਗਿਆ ਤੇਲ ਦਾ ਸਟਾਕ। News18 ਦੇ ਉੱਤੇ ਪੰਜਾਬ ਦੇ ਗ੍ਰਹਿ ਸਕੱਤਰ ਗੁਰਕੀਰਤ ਕਿਰਪਾਲ ਸਿੰਘ ਨੇ ਲੋਕਾਂ ਨੂੰ ਅਫਵਾਹਾਂ ਤੋਂ ਬਚਣ ਦੀ ਸਲਾਹ ਦਿੱਤੀ ਹੈ। ਪੰਜਾਬ ਦੇ ਵਿੱਚ ਪੈਟਰੋਲ ਤੇ ਡੀਜ਼ਲ ਦੀ ਕੋਈ ਕਮੀ ਨਹੀਂ ਹੈ, ਬਹੁਤ ਕਲੀਅਰ ਸ਼ਬਦਾਂ ਦੇ ਵਿੱਚ ਅਸੀਂ ਤੁਹਾਨੂੰ ਦੱਸ ਰਹੇ ਹਾਂ ਜੋ ਸਰਕਾਰ ਦਾ ਬਿਆਨ ਹੈ।
ਕਿ ਚਿੰਤਾ ਨਾ ਕਰੋ, ਇਹ ਨਾ ਸੋਚੋ ਕਿ ਪੈਟਰੋਲ ਅਗਲੇ ਦਿਨ ਖਤਮ ਹੋ ਜਾਏਗਾ, ਪਰਸੋਂ ਖਤਮ ਹੋ ਜਾਏਗਾ, ਤਾਂ ਇਸ ਤਰੀਕੇ ਨਾਲ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਤਾਂ ਪੰਜਾਬ ਦੇ ਵਿੱਚ ਪੈਟਰੋਲ ਤੇ ਡੀਜ਼ਲ ਦਾ ਲੋੜੀਂਦਾ ਸਟਾਕ ਹੈ, ਕਈ ਦਿਨਾਂ ਤੱਕ ਜਿਹੜਾ ਚੱਲ ਸਕਦਾ ਹੈ ਉਹ ਸਟਾਕ ਇਸ ਸਮੇਂ ਅਵੇਲੇਬਲ ਹੈ ਸਰਕਾਰ ਦੇ ਕੋਲ। ਇਹ ਸਰਕਾਰ ਦੇ ਵੱਲੋਂ ਇੱਕ ਹਾਈ ਲੈਵਲ ਮੀਟਿੰਗ ਤੋਂ ਬਾਅਦ ਬਿਆਨ ਜਾਰੀ ਕੀਤਾ ਗਿਆ ਹੈ। ਜਿਵੇਂ ਅਸੀਂ ਤੁਹਾਨੂੰ ਜ਼ਿਕਰ ਕੀਤਾ, news eighteen punjab ਦੇ ਉੱਤੇ ਗ੍ਰਹਿ ਸਕੱਤਰ ਪੰਜਾਬ ਦੇ ਗੁਰਕਿਰਤ ਕਿਰਪਾਲ ਸਿੰਘ ਲੋਕਾਂ ਨੂੰ ਅਫਵਾਹਾਂ ਤੋਂ ਬਚਣ ਦੀ ਸਲਾਹ ਦੇ ਰਹੇ ਨੇ। ਇੱਕ ਵਾਰੀ ਮੈਂ ਤੁਹਾਨੂੰ ਸਟਾਕ ਦੱਸਦਾ ਕਿ ਇਸ ਸਮੇਂ ਪੰਜਾਬ ਦੇ ਵਿੱਚ ਕਿੰਨਾ ਸਟਾਕ ਹੈ ਪੈਟਰੋਲ ਅਤੇ ਡੀਜ਼ਲ ਦਾ, ਰੋਜ਼ਾਨਾ ਖਪਤ ਕਿੰਨੀ ਹੁੰਦੀ ਹੈ ਤੇ ਨਾਲ ਹੀ ਸਟਾਕ ਕਿੰਨਾ ਹੈ, ਉਹ ਕੁਝ ਅੰਕੜਿਆਂ ਦੇ ਜ਼ਰੀਏ ਤੁਹਾਡੇ ਤੱਕ ਪਹੁੰਚਾਵਾਂਗੇ। ਸਮਝਣ 'ਚ ਸਾਰਿਆਂ ਨੂੰ ਆਸਾਨੀ ਹੋਏਗੀ ਕਿ ਅਗਲੇ ਕਿੰਨੇ ਦਿਨ ਇਸ ਤਰੀਕੇ ਨਾਲ ਸਟਾਕ ਜੇ ਰਿਹਾ ਤਾਂ ਚੱਲ ਸਕਦਾ ਹੈ। ਤਾਂ ਇਕਤਾਲੀ ਸੌ ਕਿਲੋਲੀਟਰ ਜਿਹੜਾ ਹੈਗਾ ਰੋਜ਼ਾਨਾ ਖਪਤ ਹੁੰਦੀ ਹੈ ਪੈਟਰੋਲ ਦੀ। ਪਹਿਲਾਂ ਪੈਟਰੋਲ ਦੱਸ ਰਹੇ, ਇਸ ਤੋਂ ਬਾਅਦ ਡੀਜ਼ਲ ਦਾ ਵੀ ਦੱਸਾਂਗੇ। ਰੋਜ਼ਾਨਾ ਖਪਤ ਪੈਟਰੋਲ ਦੀ ਇਕਤਾਲੀ ਸੌ ਕਿਲੋਲੀਟਰ ਹੁੰਦੀ ਹੈ ਤੇ ਮੌਜੂਦਾ ਸਟਾਕ ਬਾਈ ਹਜ਼ਾਰ ਛੇ ਸੌ ਕਿਲੋਲੀਟਰ ਇਸ ਸਮੇਂ ਪੰਜਾਬ ਦੇ ਵਿੱਚ ਹੈਗਾ ਹੈ, ਯਾਨੀ ਕਰੀਬ ਕਰੀਬ ਪੰਜ ਦਿਨ ਤੋਂ ਜ਼ਿਆਦਾ ਦਾ ਸਟਾਕ ਹੈ। ਪੰਜ ਦਿਨ ਦਾ ਸਟਾਕ ਆਮ ਤੌਰ ਤੇ ਪੈਟਰੋਲ ਡੀਜ਼ਲ ਦਾ ਬਹੁਤ ਵੱਡਾ ਸਟਾਕ ਕਿਹਾ ਜਾਂਦਾ ਹੈ, ਪੰਜ ਦਿਨ ਤੱਕ ਜਿਹੜਾ ਸਟਾਕ ਰਹਿੰਦਾ ਹੈ। ਪੈਟਰੋਲ ਦੀ ਗੱਲ ਹੋ ਗਈ, ਇਸ ਤੋਂ ਬਾਅਦ ਹੁਣ ਡੀਜ਼ਲ। ਡੀਜ਼ਲ ਦਾ ਅੰਕੜਾ ਤੁਹਾਡੀ ਟੀਵੀ ਸਕਰੀਨ ਦੇ ਉੱਤੇ। ਡੀਜ਼ਲ ਦੀ ਰੋਜ਼ਾਨਾ ਖਪਤ ਇਸ ਸਮੇਂ ਪੰਜਾਬ ਦੇ ਵਿੱਚ ਦਸ ਹਜ਼ਾਰ ਕਿਲੋਲੀਟਰ ਦੀ ਹੈ ਔਰ ਮੌਜੂਦਾ ਸਟਾਕ ਇੱਕ ਲੱਖ ਵੀਹ ਹਜ਼ਾਰ ਕਿਲੋਲੀਟਰ ਦਾ ਡੀਜ਼ਲ ਦਾ ਇਸ ਸਮੇਂ ਪੰਜਾਬ ਦੇ ਕੋਲ ਹੈ। ਸਿੱਧਾ ਜਿਹਾ ਮਤਲਬ ਹੈ ਕਿ ਦਸ ਦਿਨ ਦਾ ਸਟਾਕ ਪੰਜਾਬ ਦੇ ਕੋਲ ਅਵੇਲੇਬਲ ਹੈ। ਜੇਕਰ ਅਸੀਂ ਡੀਜ਼ਲ ਦਾ ਜ਼ਿਕਰ ਕਰਦੇ ਹਾਂ ਤਾਂ ਪੈਟਰੋਲ ਤੇ ਡੀਜ਼ਲ ਨੂੰ ਲੈ ਕੇ ਚਿੰਤਾ ਵਾਲੀ ਗੱਲ ਇਸ ਸਮੇਂ ਨਹੀਂ ਹੈ। ਔਰ ਨੱਬੇ ਹਜ਼ਾਰ ਕਿਲੋਲੀਟਰ ਟਰਮੀਨਲਸ ਦੇ ਉੱਤੇ ਹੈ ਤੇ ਜਿਸ ਦੀ ਸਪਲਾਈ ਸਿੱਧੇ ਪਾਈਪਲਾਈਨ ਦੇ ਜ਼ਰੀਏ ਹੁੰਦੀ ਹੈ। ਸਮਝੋ ਕਿ ਕਿਵੇਂ ਇਹ ਪੂਰਾ ਪੈਟਰੋਲ ਦੀ ਜਿਹੜੀ ਸਪਲਾਈ ਹੁੰਦੀ ਹੈ। ਪੈਟਰੋਲ ਦੀ ਸਪਲਾਈ ਦੋ ਤਰੀਕੇ ਨਾਲ ਹੁੰਦੀ ਹੈ। ਇੱਕ ਤਾਂ ਜਿਹੜੇ ਤੁਸੀਂ ਟੈਂਕਰ ਦੇਖਦੇ ਹੋ ਪੈਟਰੋਲ ਦੇ, ਜਿਹੜੀਆਂ ਟਰੱਕਾਂ ਦੇ ਵਿੱਚ ਭਰ ਭਰ ਕੇ ਪੈਟਰੋਲ ਜਿਹੜਾ ਪੰਪ ਦੇ ਉੱਤੇ ਪਹੁੰਚਾਇਆ ਜਾਂਦਾ ਹੈ, ਤੇ ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਟਰਮੀਨਲ ਹੁੰਦੇ ਨੇ ਉੱਥੇ ਪਾਈਪਲਾਈਨ ਦੇ ਜ਼ਰੀਏ ਵੀ ਸਪਲਾਈ ਹੁੰਦੀ ਹੈ। ਤਾਂ ਦੋਵੇਂ ਤਰੀਕੇ ਨਾਲ ਸਪਲਾਈ ਹੁੰਦੀ ਹੈ। ਔਰ ਇਹ ਵੀ ਦਾਅਵਾ ਕੀਤਾ ਜਾ ਗਿਆ ਜਾ ਰਿਹਾ ਕਿ ਟਰਮੀਨਲਸ ਦੇ ਉੱਤੇ ਇਸ ਸਮੇਂ ਨੱਬੇ ਹਜ਼ਾਰ ਕਿਲੋਲੀਟਰ ਟਰਮੀਨਲਾਂ ਦੇ ਉੱਤੇ ਹੀ ਇਹ ਸਟਾਕ ਅਵੇਲੇਬਲ ਹੈ ਡੀਜ਼ਲ ਦਾ ਸਰਕਾਰ ਦੇ ਕੋਲ, ਔਰ ਟਰਮੀਨਲਾਂ ਤੇ ਹੀ ਜਿਸ ਦੀ ਸਪਲਾਈ ਸਿੱਧੇ ਪਾਈਪਲਾਈਨ ਦੇ ਜ਼ਰੀਏ ਹੁੰਦੀ ਹੈ। ਇਸ ਕਰਕੇ ਚਿੰਤਾ ਵਾਲੀ ਪੈਨਿਕ ਕਰਨ ਦੀ ਸਿਚੁਏਸ਼ਨ ਨਹੀਂ ਹੈ ਕਿ ਪੈਟਰੋਲ ਡੀਜ਼ਲ ਖਤਮ ਹੋ ਜਾਏਗਾ।
ਜਿਹੜੀ ਪੈਨਿਕ ਕ੍ਰੀਏਟ ਹੋਇਆ ਹੋਇਆ ਹੈਗਾ ਪੰਜਾਬ ਦੇ ਵਿੱਚ ਕਿ ਲੋਕ ਉਹਦੇ ਅੰਡਰ ਫਿਲਿੰਗ ਸਟੇਸ਼ਨ ਦੇ ਉੱਤੇ ਲੰਬੀਆਂ ਕਤਾਰਾਂ ਵਿੱਚ ਖੜੇ ਨੇ ਇੰਨੀ ਠੰਡ ਦੇ ਵਿੱਚ।
ਜੀ ਜੀ ਹੂੰ
ਕੋਈ ਪੰਜਾਬ ਦੇ ਵਿੱਚ ਪੈਟਰੋਲ ਤੇ ਡੀਜ਼ਲ ਦੀ ਸ਼ਾਰਟੇਜ ਨਹੀਂ ਹੈ। ਅਸੀਂ ਇੱਕ ਡਿਟੇਲ ਪ੍ਰੈਸ ਰਿਲੀਜ਼ ਵੀ ਜਾਰੀ ਕਰ ਦਿੱਤੀ ਹੈ, ਜਿਹਦੇ ਵਿੱਚ ਬਕਾਇਦਾ ਫਿਗਰ ਦਿੱਤੀਆਂ ਹੋਈਆਂ ਨੇ ਕਿ ਕਿੰਨਾ ਕਿੰਨਾ ਪੈਟਰੋਲ ਤੇ ਡੀਜ਼ਲ ਪੰਜਾਬ ਦੇ ਫਿਲਿੰਗ ਸਟੇਸ਼ਨ ਵਿੱਚ ਪਿਆ ਹੋਇਆ ਹੈ। ਕੁਝ ਨਿਊਜ਼ ਰਿਪੋਰਟਸ ਐਸੀਆਂ ਆ ਰਹੀਆਂ ਸੀ ਕਿ ਅੱਜ ਸ਼ਾਮ ਤੱਕ ਹੀ ਖਤਮ ਹੋ ਜਾਣਾ ਹੈ।
ਹੂੰ
ਐਸੀ ਕੋਈ ਵੀ ਗੱਲ ਨਹੀਂ ਹੈਗੀ। ਜੇ ਤੁਸੀਂ ਫਿਗਰ ਦੇਖੋਗੇ ਤਾਂ ਉਸ ਹਿਸਾਬ ਨਾਲ ਤੇ ਜੇ ਇੱਕ ਵੀ ਦਾਣਾ ਜਾਂ ਇੱਕ ਵੀ ਡ੍ਰੌਪ ਦੁਬਾਰਾ ਸਟੇਸ਼ਨਾਂ ਵਿੱਚ ਨਹੀਂ ਜਾਂਦਾ ਤਾਂ ਵੀ ਅੱਠ ਦਿਨ ਤੱਕ ਕੋਈ ਪ੍ਰੋਬਲਮ ਨਹੀਂ ਆਉਂਦੀ।
ਜੀ।
ਸੋ ਇਹ ਤਾਂ ਦੇਖੋ, ਫਿਲਿੰਗ ਸਟੇਸ਼ਨ ਕਈ ਵਾਰੀ ਕੀ ਹੁੰਦਾ ਹੈ, ਕੋਈ ਇੱਕ ਅੱਧਾ ਟਾਵਾਂ ਟਾਵਾਂ ਫਿਲਿੰਗ ਸਟੇਸ਼ਨ ਜਿਹਦੇ ਸਟਾਕਸ ਬਹੁਤ ਘਟੇ ਹੁੰਦੇ ਨੇ, ਉਹਦਾ ਉਹਦੀ ਜਾ ਕੇ ਕਈ ਵਾਰੀ ਕੋਈ ਓਪੀਨੀਅਨ ਉਹ ਦੇ ਦਿੰਦੇ ਨੇ ਕਿ ਜੀ ਸਾਡਾ ਦੇਖੋ ਇੰਨਾ ਸਟਾਕ ਰਹਿ ਗਿਆ, ਲੇਕਿਨ ਕਿਸੇ ਫਿਲਿੰਗ ਸਟੇਸ਼ਨ ਫੁੱਲ ਹੁੰਦਾ ਹੈ, ਕਿਸੇ ਦਾ ਘੱਟ ਹੁੰਦਾ ਹੈ। ਸੋ ਉਹ ਜਿਹਦੀ ਕਿਤੇ ਘੱਟ ਹੈਗੀ ਹੈ ਇਸ ਵੇਲੇ ਸਟੋਰੇਜ, ਉਹਦੇ ਆਧਾਰ ਦੇ ਉੱਤੇ ਇੱਕ ਯੂਨੀਫਾਰਮ ਸਟੇਟ ਦੇ ਬਾਰੇ ਇੱਕ you know judgement ਕਰ ਦੇਣੀ ਕਿ ਜੀ ਕਿਤੇ ਵੀ ਨਹੀਂ ਹੈਗਾ ਤੇਲ, ਇਹ ਗਲਤ ਹੈ। ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਬਿਲਕੁਲ ਤੁਸੀਂ ਆਰਾਮ ਨਾਲ, ਸ਼ਾਂਤੀ ਦੇ ਨਾਲ ਘਰੇ ਰਹੋ, ਕੋਈ ਐਸੀ ਪ੍ਰੋਬਲਮ ਨਹੀਂ ਹੈਗੀ। ਪੈਟਰੋਲ ਡੀਜ਼ਲ ਆਰਾਮ ਨਾਲ ਮਿਲਦਾ ਰਹੇਗਾ। ਕਿਊਜ਼ ਵਿੱਚ ਖੜੇ ਹੋ ਕੇ ਠੰਡ ਵਿੱਚ ਤੁਸੀਂ ਆਪਣੀ ਸਿਹਤ ਹੀ ਖਰਾਬ ਕਰੋਗੇ, ਇਹਦੇ ਨਾਲ ਕੋਈ ਤੁਹਾਨੂੰ ਹੋਰ ਫਾਇਦਾ ਨਹੀਂ ਹੋਣਾ।
ਕਿ ਠੰਡ ਦਾ ਜ਼ਿਕਰ ਕੀਤਾ ਜਾ ਰਿਹਾ ਕਿ ਠੰਡ ਦੇ ਵਿਚਾਲੇ ਤੁਸੀਂ ਨਾ ਜਾਓ, ਲਾਈਨ 'ਚ ਨਾ ਲੱਗੋ ਤੇ ਤੇਲ ਦੀ ਕੋਈ ਕਿੱਲਤ ਨਹੀਂ ਹੈ, ਪਰ ਪੈਟਰੋਲ ਪੰਪ ਬਹੁਤ ਸਾਰੇ ਅਜਿਹੇ ਨੇ ਜਿੱਥੇ ਸਟਾਕ ਖਤਮ ਹੋ ਚੁੱਕਿਆ ਹੈ, ਇਸ ਕਰਕੇ ਪੈਨਿਕ ਦੇ ਵਿੱਚ ਤਾਂ ਲੋਕ ਜ਼ਰੂਰ ਨੇ। ਹੁਣ ਗੱਲ ਕਰਦੇ ਹਾਂ ਅਸੀਂ ਬੱਸ ਸਰਵਿਸ ਦੀ, ਕਿਉਂਕਿ ਸਿੱਧਾ ਜੇ ਪੈਟਰੋਲ ਡੀਜ਼ਲ ਦਾ ਅਸੀਂ ਜ਼ਿਕਰ ਕਰਦੇ ਹਾਂ, ਜਿੱਥੇ ਟਰੱਕਾਂ ਦੀ ਬ੍ਰੇਕ ਲੱਗਦੀ ਹੈ ਉੱਥੇ ਬੱਸਾਂ ਦੇ ਉੱਤੇ ਵੀ ਅਸਰ ਨਜ਼ਰ ਆਉਂਦਾ ਹੈ। ਤੇਲ ਦੀ ਕਿੱਲਤ ਦਾ ਬੱਸ ਸਰਵਿਸ ਦੇ ਉੱਤੇ ਅਸਰ, ਪੀਆਰਟੀਸੀ ਦੀਆਂ ਇੰਟਰਸਟੇਟ ਬੱਸਾਂ ਨੂੰ ਘੱਟ ਕੀਤਾ ਗਿਆ। ਇਹ ਚੇਅਰਮੈਨ ਜਿਹੜੇ ਹੈਗੇ ਨੇ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ। News18 ਦੇ ਉੱਤੇ ਇੱਕ ਐਕਸਕਲੂਸਿਵ ਖਬਰ ਤੁਹਾਨੂੰ ਅਸੀਂ ਦੱਸ ਰਹੇ ਹਾਂ। ਕਈ ਡਿਪੂਆਂ ਦੇ ਵਿੱਚ ਕੱਲ ਤੱਕ ਦਾ ਹੀ ਕੋਟਾ ਉਪਲਬਧ ਹੈ। ਕੱਲ ਦੁਪਹਿਰ ਤੱਕ ਬੱਸਾਂ ਦੀ ਆਵਾਜਾਈ ਦੇ ਉੱਤੇ ਅਸਰ ਨਹੀਂ ਹੋਏਗਾ ਤੇ ਉਸ ਤੋਂ ਬਾਅਦ ਦਿੱਕਤ ਆ ਸਕਦੀ ਹੈ। ਦਿੱਲੀ ਤੋਂ ਆਨਲਾਈਨ ਬੁਕਿੰਗ ਵਾਲੀਆਂ ਬੱਸਾਂ ਚੱਲਣਗੀਆਂ। ਫਿਲਹਾਲ ਪੀਆਰਟੀਸੀ ਬੱਸਾਂ ਦੀ ਆਵਾਜਾਈ ਜਾਮ ਦੀ ਤਰ੍ਹਾਂ ਹੀ ਹੈ। ਇਹ ਜਿਹੜੇ ਚੇਅਰਮੈਨ ਨੇ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਤਾਂ ਸਿੱਧੇ ਤੌਰ ਦੇ ਉੱਤੇ ਜੇਕਰ ਤੁਸੀਂ ਅੱਜ ਜਾਂ ਕੱਲ ਦੇ ਵਿੱਚ ਕਿਤੇ ਜਾ ਰਹੇ ਹੋ ਬੱਸ ਦੇ ਜ਼ਰੀਏ, ਤਾਂ ਜ਼ਰੂਰ ਪਹਿਲਾਂ ਹੀ ਚੈੱਕ ਕਰ ਲੈਣਾ ਕਿ ਬੱਸ ਤੁਹਾਨੂੰ ਉੱਥੇ ਮਿਲੇਗੀ ਨਹੀਂ ਮਿਲੇਗੀ, ਕਿਉਂਕਿ ਬੱਸਾਂ ਦੇ ਉੱਤੇ ਵੀ ਜਦੋਂ ਡੀਜ਼ਲ ਨਹੀਂ ਮਿਲੇਗਾ ਤਾਂ ਫਿਰ ਬੱਸਾਂ ਚੱਲਣਗੀਆਂ ਕਿਵੇਂ? ਤੇ ਇਹ ਤੁਸੀਂ ਕਹਿ ਸਕਦੇ ਹੋ ਕਿ ਉਸ ਦਾ ਅਸਰ ਬੱਸਾਂ ਦੀ ਆਵਾਜਾਈ ਦੇ ਉੱਤੇ ਪੈ ਸਕਦਾ ਹੈ।
ਬ੍ਰਦਰ, ਜੇ ਮੈਂ ਪੀਆਰਟੀਸੀ ਅਦਾਰੇ ਦੀ ਗੱਲ ਕਰਾਂ, ਅੱਜ ਦੀ ਡੇਟ 'ਚ ਪੀਆਰਟੀਸੀ ਦਾ ਆਪਰੇਸ਼ਨ ਵਿਦਇਨ ਪੰਜਾਬ ਬਿਲਕੁਲ ਨਾਰਮਲ ਚੱਲ ਰਿਹਾ। ਤੇ ਸਵੇਰੇ ਸਾਡੇ ਅਫਸਰ ਮੀਟਿੰਗ ਕੀਤੀ ਸੀ ਅਸੀਂ, ਜਿਹੜੀ ਇੰਟਰ ਸਟੇਟ ਜਿਹੜੀ ਸਾਡੀ ਬੱਸਿਸ ਆ, ਅਸੀਂ ਉਹਨਾਂ ਦੀ ਸਪਲਾਈ ਕਾਫੀ ਹੱਦ ਤੱਕ ਘਟਾਈ ਹੈ ਤੇ ਪੰਜਾਬ 'ਚ ਆਪਰੇਸ਼ਨ ਅੱਜ ਵੀ ਤੇ ਕੱਲ੍ਹ ਦੁਪਹਿਰ ਤੱਕ ਵੀ ਪੀਆਰਟੀਸੀ ਦਾ ਬਿਲਕੁਲ ਇਸ ਤਰ੍ਹਾਂ ਨਾਰਮਲ ਚੱਲੂਗਾ।
ਸਰ, ਬੱਸਾਂ ਰੋਕਣ ਦੀ ਗੱਲ ਆ ਰਹੀ ਹੈ ਕਿ ਬੱਸਾਂ ਜਿਹੜੀ ਆਵਾਜਾਈ ਸੀਗੀ ਪੀਆਰਟੀਸੀ ਦੇ ਵੱਲੋਂ ਘਟਾ ਦਿੱਤੀ ਗਈ ਹੈ, ਪੰਜਾਬ 'ਚ ਘਟਾਈ ਗਈ ਹੈ, ਜਿਹੜੇ ਬਾਹਰਲੇ ਰਾਜ ਨੇ ਉਹਨਾਂ ਨੂੰ ਘਟਾਈ ਗਈ ਹੈ?
ਨਹੀਂ, ਦੇਖੋ, ਜਿਹੜੀ ਸਪਲਾਈ ਜਿਹੜੀ ਹੈ ਪੰਜਾਬ 'ਚ ਆਪਰੇਸ਼ਨ ਬਿਲਕੁਲ ਨਾਰਮਲ ਚੱਲ ਰਿਹਾ ਪੀਆਰਟੀਸੀ ਦਾ, ਤੇ ਜਿਹੜੀਆਂ ਪੀਆਰਟੀਸੀ ਤੋਂ ਅਦਰ ਸਟੇਟਾਂ ਨੂੰ ਜਿਹੜੀਆਂ ਸਾਡੀਆਂ ਬੱਸਿਸ ਜਾਂਦੀਆਂ ਸੀਗੀਆਂ, ਕਿਉਂਕਿ ਪੀਆਰਟੀਸੀ ਤੋਂ ਸੱਤ ਸਟੇਟਾਂ ਨਾਲ ਇਦਾਂ ਦਾ ਕੰਟਰੈਕਟ ਹੈ ਜਿਹੜੇ ਸੱਤ ਸਟੇਟਾਂ 'ਚ ਪੀਆਰਟੀਸੀ ਬੱਸਾਂ ਜਾਂਦੀਆਂ ਆਈ ਸੀਗੀ, ਉਹ ਸਾਨੂੰ ਸਪਲਾਈ ਆਈ ਸੀਗੀ ਸੈਟਰਡੇ, ਤੇ ਸੈਟਰਡੇ ਤੋਂ ਲੈ ਕੇ ਅਸੀਂ ਯਾਨੀ ਕਿ ਬਿਨਾਂ ਸਪਲਾਈ ਤੋਂ ਅਸੀਂ ਅੱਜ ਕੰਮ ਚਲਾ ਰਹੇ ਹਾਂ, ਕਿਉਂਕਿ ਸਾਡੇ ਡਿਪੂਆਂ ਕੋਲ ਕਿਤੇ ਨਾ ਕਿਤੇ ਇੱਕ ਐਮਰਜੈਂਸੀ ਕੋਟਾ ਵੀ ਹੁੰਦਾ, ਪਰ ਉਹ ਐਮਰਜੈਂਸੀ ਕੋਟਾ ਵੀ ਕੱਲ੍ਹ ਦੁਪਹਿਰ ਜਾਂ ਵੱਧ ਤੋਂ ਵੱਧ ਕੁਝ ਡਿਪੂਆਂ 'ਚ ਅਸੀਂ ਕੱਲ੍ਹ ਸ਼ਾਮ ਤੱਕ ਹੀ ਬੱਸਾਂ ਚਲਾ ਪਾਵਾਂਗੇ। ਤੇ ਅੱਜ ਵੀ ਹੁਣ ਦੋ ਘੰਟੇ ਪਹਿਲਾਂ ਹੀ ਮੇਰੀ ਇੰਡੀਅਨ ਆਇਲ ਦੇ ਅਧਿਕਾਰੀਆਂ ਨਾਲ ਗੱਲ ਹੋਈ ਹੈ ਤੇ ਉਹਨਾਂ ਵੱਲੋਂ ਕਿਹਾ ਗਿਆ ਵੀ ਜਿਹੜੇ ਪ੍ਰਾਈਵੇਟ ਜਿਹੜੇ ਟਰਾਂਸਪੋਰਟਰ ਹੈ, ਕੁਛ ਉਹਨਾਂ ਨਾਲ ਇਸ ਤਰੀਕੇ ਗੱਲ ਚੱਲ ਰਹੀ ਹੈ ਵੀ ਸ਼ਾਇਦ ਉਹਨਾਂ ਨਾਲ ਸਪਲਾਈ ਵਾਲਾ ਸਿਸਟਮ ਖੋਲ੍ਹ ਦਿੱਤਾ ਜਾਊਗਾ। ਪਰ ਜਿਹੜੇ ਟਰਾਂਸਪੋਰਟਰ ਵਾਲੇ ਜਿਨ੍ਹਾਂ ਨੇ ਹੜਤਾਲ ਕੀਤੀ ਹੈ, ਪਰ ਉਹ ਇਸ ਚੀਜ਼ ਤੇ ਬਜ਼ਿੱਦ ਆ ਵੀ ਅਸੀਂ ਕਿਸੇ ਨੂੰ ਵੀ ਗੱਡੀਆਂ ਨਹੀਂ ਭਰਨ ਦੇਵਾਂਗੇ। ਉਮੀਦ ਹੈ ਵੀ ਸ਼ਾਇਦ ਕੱਲ੍ਹ ਸਵੇਰ ਤੱਕ ਹਾਲਾਤ ਨੋਰਮਲ ਹੋ ਜਾਣ ਇਹ ਹੜਤਾਲ ਦੇ ਸੰਬੰਧ 'ਚ।
ਜੀ। ਸੋ ਰਣਜੋਤ ਸਿੰਘ ਹਡਾਣਾ ਨੇ ਪੀਆਰਟੀਸੀ ਦੇ ਚੇਅਰਮੈਨ, ਜਿਨ੍ਹਾਂ ਨੇ ਸਾਫ਼ ਕਿਹਾ ਕਿ ਕਿਸੇ ਤਰ੍ਹਾਂ ਦੀ ਘਬਰਾਹਟ ਦੀ ਲੋੜ ਨਹੀਂ ਹੈਗੀ ਯਾਤਰੀਆਂ ਨੂੰ, ਕਿਉਂਕਿ ਕੱਲ ਤੱਕ ਪੂਰੇ ਪੰਜਾਬ ਦੇ ਵਿੱਚ ਬੱਸਾਂ ਚੱਲਣ ਦੇ ਲਈ ਪਰਿਆਪਤ ਜਿਹੜਾ ਡੀਜ਼ਲ ਹੈਗਾ ਉਹ ਪੀਆਰਟੀਸੀ ਦੇ ਕੋਲੇ ਹੈ।
ਤਾਂ ਫਿਲਹਾਲ ਬੱਸਾਂ ਦੇ ਉੱਤੇ ਕੋਈ ਜ਼ਿਆਦਾ ਅਸਰ ਨਹੀਂ ਹੈ, ਪਰ ਹਾਂ ਜੇਕਰ ਤੁਸੀਂ ਪੰਜਾਬ ਤੋਂ ਬਾਹਰ ਜਾ ਰਹੇ ਹੋ ਤਾਂ ਜੇ ਪੰਜਾਬ ਰੋਡਵੇਜ਼ ਦੀ ਬੱਸ ਦਾ ਇਸਤੇਮਾਲ ਕਰਦੇ ਹੋ ਤਾਂ ਫਿਰ ਉੱਥੇ ਦਿੱਕਤ ਆ ਸਕਦੀ ਹੈ। ਅਸੀਂ ਸਮਝਣ ਦੀ ਔਰ ਇਸ ਸਮੇਂ ਸਥਿਤੀ ਕੀ ਹੈ ਉਹ ਵੀ ਦੇਖਣ ਦੀ ਕੋਸ਼ਿਸ਼ ਕਰਾਂਗੇ। ਸਿੱਧਾ ਸਿੱਧਾ ਰੁਖ ਕਰਦੇ ਹਾਂ, ਵੱਖ-ਵੱਖ ਥਾਵਾਂ ਤੋਂ ਸਾਡੇ ਸਹਿਯੋਗੀ ਸਾਡੇ ਨਾਲ ਨੇ। ਚਰਨਜੀਤ ਕੌਸ਼ਲ ਸਾਡੇ ਨਾਲ ਜੁੜ ਰਹੇ ਨੇ ਸੰਗਰੂਰ ਤੋਂ, ਸੰਗਰੂਰ ਬੱਸ ਅੱਡੇ ਤੋਂ ਇਸ ਸਮੇਂ ਸਾਡੇ ਨਾਲ ਨੇ। ਲੁਧਿਆਣਾ ਤੋਂ ਸਾਡੇ ਨਾਲ ਰੋਹਿਤ ਗੌੜ ਜੁੜ ਰਹੇ ਨੇ ਲੁਧਿਆਣਾ ਬੱਸ ਸਟੈਂਡ ਤੋਂ, ਤੇ ਸਾਡੇ ਨਾਲ ਅੰਮ੍ਰਿਤਸਰ ਬੱਸ ਸਟੈਂਡ ਤੋਂ ਨਿਤਿਸ਼ ਸਬਰਵਾਲ ਜੁੜ ਰਹੇ ਨੇ। ਪਹਿਲਾਂ ਮੈਂ ਰੁਖ ਕਰਦਾ ਹਾਂ ਲੁਧਿਆਣਾ ਦਾ। ਲੁਧਿਆਣਾ ਬਿਲਕੁਲ ਹਾਰਟ ਕਿਹਾ ਜਾਂਦਾ ਹੈ ਪੰਜਾਬ ਦਾ, ਤੇ ਉੱਥੇ ਕੀ ਸਥਿਤੀ ਹੈ ਉਹ ਸਮਝਣ ਦੀ ਕੋਸ਼ਿਸ਼ ਕਰਾਂਗੇ। ਰੋਹਿਤ, ਦੱਸੋ ਇਸ ਸਮੇਂ ਬੱਸਾਂ ਦੀ ਆਵਾਜਾਈ ਦੇ ਉੱਤੇ ਕੋਈ ਅਸਰ ਨਜ਼ਰ ਹੈ? ਉੱਥੇ ਸਵਾਰੀਆਂ ਨੂੰ ਕੋਈ ਦਿੱਕਤ ਆ ਰਹੀ ਹੋਵੇ ਬੱਸ ਸਟੈਂਡ ਦੇ ਉੱਤੇ ਲੁਧਿਆਣਾ 'ਚ?
ਬਿਲਕੁਲ ਗੌਰਵ, ਇਸ ਚੀਜ਼ ਨੂੰ ਲੈ ਕੇ ਦਿੱਕਤ ਸ਼ੁਰੂ ਹੋ ਚੁੱਕੀ ਹੈ ਔਰ ਇਸ ਚੀਜ਼ ਨੂੰ ਜਾਣਨ ਵਾਸਤੇ ਮੇਰੇ ਨਾਲ ਸਭ ਤੋਂ ਪਹਿਲਾਂ ਜਿਹੜੇ ਪੰਜਾਬ ਰੋਡਵੇਜ਼ ਔਰ ਪੀਆਰਟੀਸੀ ਦੇ ਜਿਹੜੇ ਪ੍ਰਧਾਨ ਹੈਗੇ ਨੇ, ਉਹਨਾਂ ਨਾਲ ਅਸੀਂ ਗੱਲ ਕਰ ਲੈਂਦੇ ਹਾਂ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਸਟਾਕ ਆ ਖਤਮ ਹੋ ਚੁੱਕਾ ਵਾ। ਹੁਣ ਦੀ ਅਪਡੇਟ ਇਹ ਹੈ ਕਿ ਸਟਾਕ ਜਿਹੜਾ ਵਾ ਡੀਜ਼ਲ ਦਾ ਉਹ ਖਤਮ ਹੋ ਚੁੱਕਾ ਡਿਪੂ ਦੇ ਵਿੱਚ। ਸਰ, ਕੀ ਅਪਡੇਟ ਹੈਗੀ?
ਬਿਲਕੁਲ, ਜੋ ਸੰਘਰਸ਼ ਚੱਲ ਰਿਹਾ ਜਿਵੇਂ ਡਰਾਈਵਰ ਯੂਨੀਅਨ ਵੱਲੋਂ ਜਾਂ ਡਰਾਈਵਰਾਂ ਵੱਲੋਂ ਅੰਦੋਲਨ ਕੀਤਾ ਜਾ ਰਿਹਾ ਕਿ ਜਿਹੜਾ ਕੇਂਦਰ ਸਰਕਾਰ ਨੇ ਕਾਲਾ ਕਾਨੂੰਨ ਲਿਆਂਦਾ ਵਾ ਕਿ ਡਰਾਈਵਰ ਨੂੰ ਜੇਕਰ ਦਸ ਭੱਜੂਗਾ ਤੇ ਦਸ ਸਾਲ ਦੀ ਸਜ਼ਾ, ਦਸ ਲੱਖ ਰੁਪਏ ਜੁਰਮਾਨਾ, ਸੱਤ ਸਾਲ ਦੀ ਸਜ਼ਾ, ਉਹ ਬਿਲਕੁਲ ਹੀ ਗੈਰ ਕਾਨੂੰਨੀ ਆ, ਜਿਹਦੇ 'ਚ ਡਰਾਈਵਰ ਭਾਈਚਾਰੇ 'ਚ ਵੱਡੇ ਪੱਧਰ ਤੇ ਰੋਸ ਪਾਇਆ ਜਾ ਰਿਹਾ। ਡਰਾਈਵਰ ਇਕੱਲਾ ਇਹ ਨਹੀਂ ਕਿ ਟਰੱਕਾਂ ਤੇ ਆ, ਡਰਾਈਵਰ ਬੱਸਾਂ ਤੇ ਵੀ ਆ, ਡਰਾਈਵਰ ਕਾਰਾਂ ਤੇ ਵੀ ਆ, ਸਾਰਿਆਂ ਵਾਸਤੇ ਉਹ ਕਾਨੂੰਨ ਲਾਗੂ ਹੋਣਾ, ਜਿਹਦੇ ਜਿਸ ਕਰਕੇ ਜਿਹੜਾ ਡਰਾਈਵਰ ਭਾਈਚਾਰੇ 'ਚ ਰੋਸ ਪਾਇਆ ਜਾ ਰਿਹਾ, ਜਿੱਥੇ ਵੱਡੀ ਕਿੱਲਤ ਆ ਰਹੀ ਆ, ਕਿਉਂਕਿ ਅੱਜ ਤੇਲ ਦੀ ਸਪਲਾਈ ਬੰਦ ਹੋ ਗਈ ਆ। ਤੇਲ ਦੇ ਨਾਲ ਸਾਡੇ ਦੇਸ਼ ਦੇ ਸਾਰਾ ਸਿਸਟਮ ਰੁਕ ਜਾਂਦਾ, ਜਿੱਥੇ ਪੰਜਾਬ ਰੋਡਵੇਜ ਪਨਬੱਸ ਦੀਆਂ ਬੱਸਾਂ ਵੀ ਤੇਲ ਤੇ ਚੱਲਦੀਆਂ, ਜੋ ਕਿ ਤੇਲ ਦੀ ਸਪਲਾਈ ਦੋ ਤਿੰਨ ਦਿਨ ਤੋਂ ਬੰਦ ਹੋ ਚੁੱਕੀ ਆ।
ਹੂੰ
ਅੱਜ ਲਗਭਗ ਦਸ ਪਰਸੈਂਟ ਸਪਲਾਈ ਰਹਿ ਗਈ ਆ ਜਿਹੜੀ ਪੰਜਾਬ ਰੋਡਵੇਜ ਪਨਬੱਸ ਪੀਆਰਟੀਸੀ ਦੇ ਵਿੱਚ। ਜਿਹੜੀ
ਜੇ ਅਗਰ ਅਸੀਂ ਗੱਲ ਕਰੀਏ ਲੁਧਿਆਣਾ ਸ਼ਹਿਰ ਦੀ, ਲੁਧਿਆਣਾ ਸ਼ਹਿਰ ਦੇ ਡਿਪੂ ਦੇ ਵਿੱਚ ਇਸ ਵੇਲੇ ਤੇਲ ਕਿੰਨਾ ਹੈਗਾ? ਕਿ ਅੱਜ ਸ਼ਾਮ ਤੱਕ ਜਾਂ ਕੱਲ ਸ਼ਾਮ ਤੱਕ ਬੱਸਾਂ ਚੱਲਣਗੀਆਂ?
ਬਿਲਕੁਲ, ਤੇਲ ਦਾ ਪਿੱਛੋਂ ਜਿਹੜਾ ਸਪਲਾਈ ਬੰਦ ਹੋ ਗਈ ਆ, ਸਟਾਕ ਬਹੁਤ ਥੋੜਾ ਰਹਿ ਗਿਆ, ਬੜੀ ਸੈਟਿੰਗ ਨਾਲ ਉਹ ਚਲਾਇਆ ਜਾ ਰਿਹਾ, ਪਰ ਜੇਕਰ ਸਟਾਕ ਇਸੇ ਤਰ੍ਹਾਂ ਬੰਦ ਰਿਹਾ ਤੇ ਤਕਰੀਬਨ ਕੱਲ ਤੋਂ ਜ਼ਿਆਦਾ ਸਮਾਂ ਜਿਹੜੀਆਂ ਬੱਸਾਂ ਨਹੀਂ ਚੱਲਣਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਬੱਸਾਂ ਸਾਰੀਆਂ ਖੜਨਗੀਆਂ।
ਠੀਕ ਹੈ ਰੋਹਿਤ, ਇੱਕ ਵਾਰ ਤਸਵੀਰਾਂ ਦਿਖਾਓ ਤੁਸੀਂ ਬੱਸ ਸਟੈਂਡ ਦੀਆਂ।
ਔਰ ਇਸ ਵੇਲੇ ਮੌਜੂਦਾ ਸਥਿਤੀ ਕੀ ਹੈਗੀ ਹੈ?
ਇਸ ਸਮੇਂ ਉੱਥੇ ਸਵਾਰੀਆਂ ਨੂੰ ਕੋਈ ਦਿੱਕਤ ਤਾਂ ਨਹੀਂ ਹੈ?
ਬੱਸਾਂ ਸਾਰੀਆਂ ਸਰਕਾਰੀ ਸਰਕਾਰੀ ਬੱਸਾਂ ਚੱਲ ਰਹੀਆਂ?
ਕਿੰਨੀਆਂ ਬੱਸਾਂ ਕੈਂਸਲ ਹੋਈਆਂ ਨੇ, ਕੋਈ ਬੱਸਾਂ ਰੱਦ ਹੋਈਆਂ ਹੋਣ?
ਬਿਲਕੁਲ ਬਿਲਕੁਲ ਇਹ ਬਿਲਕੁਲ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਕੰਡੀਸ਼ਨ ਦਿਖਾ ਦਿੰਦੇ ਆ। ਗੌਰਵ, ਤੁਸੀਂ ਦੇਖ ਸਕਦੇ ਹੋ ਕਿ ਲੁਧਿਆਣਾ ਦਾ ਬੱਸ ਸਟੈਂਡ ਜਿਹੜਾ ਕਿ ਸਭ ਤੋਂ ਜ਼ਿਆਦਾ ਮੇਨ ਹੱਬ ਕਿਹਾ ਜਾਂਦਾ ਵੈ ਪੰਜਾਬ ਦਾ, ਔਰ ਇਹ ਸੈਂਟਰ ਪੁਆਇੰਟ ਹੈ ਔਰ ਇੱਥੋਂ ਹਰੇਕ ਜਗ੍ਹਾ ਤੋਂ ਬੱਸ ਚੱਲਦੀ ਹੈ। ਲੋਕ ਇੱਥੇ ਆਪਣੀ ਬੱਸ ਦਾ ਇੰਤਜ਼ਾਰ ਕਰ ਰਹੇ ਨੇ। ਨਾਲ ਮੈਮ ਨਾਲ ਅਸੀਂ ਗੱਲ, ਸਰਕਾਰੀ ਬੱਸਾਂ ਘੱਟ ਦਿਖ ਰਹੀਆਂ ਨੇ ਕਿਉਂਕਿ ਉਸ ਦਾ ਕਾਰਨ ਕਿਤੇ ਨਾ ਕਿਤੇ।
ਠੀਕ ਹੈ,
ਸਰ, ਕਿੱਥੇ ਜਾਣਾ ਸੀ, ਕੋਈ ਦਿੱਕਤ ਆ ਰਹੀ ਹੈ?
ਇਸ ਤਾਂ ਕਲੀਅਰ ਹੈ ਕਿ ਜਿਹੜੇ ਬਾਹਰ ਜਾਣਾ ਨੇ, ਜਿਨ੍ਹਾਂ ਨੇ ਪੰਜਾਬ ਤੋਂ ਬਾਹਰ ਜਾਣਾ ਇੰਟਰਸਟੇਟ ਬੱਸਿਸ ਦੇ ਉੱਤੇ, ਜਿਵੇਂ ਅਸੀਂ ਤੁਹਾਨੂੰ ਸੁਣਵਾ ਰਹੇ ਸੀ, ਜਿਹੜੇ ਪੀਆਰਟੀਸੀ ਦੇ ਚੇਅਰਮੈਨ ਨੇ ਉਹਨਾਂ ਨੇ ਵੀ ਜ਼ਿਕਰ ਕੀਤਾ ਸੀ। ਮੈਂ ਰੁਖ ਕਰ ਲੈਣਾ ਇੱਕ ਵਾਰ ਹੁਣ ਸੰਗਰੂਰ ਦਾ। ਸੰਗਰੂਰ ਤੋਂ ਸਾਡੇ ਨਾਲ ਚਰਨਜੀਤ ਕੌਸ਼ਲ ਜੁੜੇ ਹੋਏ ਨੇ। ਚਰਨਜੀਤ, ਦੱਸੋ ਥੋੜਾ ਜਿਹਾ ਇਸ ਸਮੇਂ ਸੰਗਰੂਰ ਦੇ ਵਿੱਚ ਕੀ ਸਥਿਤੀ ਹੈ, ਬੱਸ ਸਟੈਂਡ ਦੇ ਉੱਤੇ ਬੱਸਾਂ ਦੀ ਆਵਾਜਾਈ ਔਰ ਖਾਸ ਤੌਰ ਤੇ ਜਿਹੜੇ ਪੰਜਾਬ ਤੋਂ ਬਾਹਰ ਜਾਣ ਵਾਲੀਆਂ ਬੱਸਾਂ ਜਾਂ ਸਰਵਿਸ ਹੈ ਉਸ ਦੇ ਉੱਤੇ ਕੋਈ ਅਸਰ ਨਜ਼ਰ ਆ ਰਿਹਾ ਹੈ?
ਬਿਲਕੁਲ ਗੌਰਵ, ਸੰਗਰੂਰ ਦੇ ਵਿੱਚ ਅਸੀਂ ਖੜੇ ਹਾਂ। ਸੰਗਰੂਰ ਦੇ ਬੱਸ ਸਟੈਂਡ ਤੇ ਤੁਹਾਨੂੰ ਤਸਵੀਰ ਵੀ ਦਿਖਾਵਾਂਗੇ, ਜਾਣਕਾਰੀ ਵੀ ਦੇਵਾਂਗੇ ਕਿ ਇਸ ਵਕਤ ਸੰਗਰੂਰ ਦੇ ਬੱਸ ਸਟੈਂਡ ਦੇ ਵਿੱਚ ਜਿਹੜੀਆਂ ਜ਼ਿਆਦਾਤਰ ਬੱਸਾਂ ਨੇ ਉਹਨਾਂ ਦੀਆਂ ਟੈਂਕੀਆਂ ਖਾਲੀ ਹੋ ਚੁੱਕੀਆਂ ਨੇ। ਡੀਜ਼ਲ ਖਤਮ ਹੋਣ ਕਾਰਨ ਜਿਹੜੀਆਂ ਬੱਸਾਂ ਨੇ ਸਾਈਡ ਤੇ ਲੱਗ ਚੁੱਕੀਆਂ ਨੇ। ਦੇਖ ਸਕਦੇ ਹੋ ਕਿ ਜਿਹੜੀਆਂ ਬੱਸਾਂ ਨੇ, ਬੱਸਾਂ ਦੇ ਵਿੱਚ ਜਿਹੜਾ ਹੈਗਾ ਡੀਜ਼ਲ ਦੀ ਕਮੀ ਦੇ ਕਾਰਨ ਜਿਹੜਾ ਹੈਗਾ, ਡੀਜ਼ਲ ਖਤਮ ਹੋਣ ਦੇ ਕਾਰਨ ਜਿਹੜਾ ਹੈਗਾ ਕਿਤੇ ਨਾ ਕਿਤੇ ਜਾ ਕੇ ਜਿਹੜੀਆਂ ਬੱਸਾਂ ਨੇ ਸਾਈਡ ਤੇ ਲੱਗ ਚੁੱਕੀਆਂ ਨੇ। ਆਮ ਲੋਕਾਂ ਨੂੰ, ਸਵਾਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਜਿਹੜੇ ਲੋਕਾਂ ਨੇ ਦੂਰ ਦਰਾਂਡੇ ਜਾਣਾ, ਸ਼ਾਮ ਦਾ ਸਮਾਂ ਹੋ ਰਿਹਾ, ਨੌਕਰੀ ਵਾਲਿਆਂ ਨੇ ਆਪਣੇ ਘਰਾਂ ਨੂੰ ਜਾਣਾ ਤਾਂ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਜਿਹੜੀਆਂ ਬੱਸਾਂ ਦਾ ਡੀਜ਼ਲ ਬਚਿਆ ਹੈ, ਕੁਝ ਬੱਸਾਂ ਚੱਲ ਰਹੀਆਂ ਨੇ ਤੇ ਜ਼ਿਆਦਾਤਰ ਜਿਹੜੀਆਂ ਬੱਸਾਂ ਹੈਗੀਆਂ ਨੇ ਰੁਕ ਚੁੱਕੀਆਂ ਨੇ। ਭਾਈ ਸਾਹਿਬ ਮੌਜੂਦ ਨੇ, ਕਿੱਥੇ ਜਾਣਾ ਭਾਈ ਤੁਸੀਂ?
ਮੈਂ ਬਾਈ ਜੀ ਬਠਿੰਡੇ ਜਾਣਾ ਸੀ ਸੰਗਰੂਰ ਤੋਂ।
ਨਾਮ ਕੀ ਹੈ ਤੁਹਾਡਾ?
ਇਕਬਾਲ ਸਿੰਘ ਜੀ।
ਕਿਸ ਤਰੀਕੇ ਨਾਲ ਦੇਖਦੇ ਹੋ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਖੜਿਆਂ ਨੂੰ ਤੇ ਕਿੰਨਾ ਕੁ ਪਰੇਸ਼ਾਨੀ ਆ ਰਹੀ ਆ?
ਮੈਨੂੰ ਦੋ ਘੰਟੇ ਦੇ ਕਰੀਬ ਹੋ ਗਿਆ, ਕੋਈ ਬੱਸ ਨਹੀਂ ਆ ਰਹੀ। ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਆ। ਘਰ ਦੇ ਫੋਨ ਕਰ ਰਹੇ ਨੇ ਵੀ ਤੁਸੀਂ ਕਿੱਥੇ ਰਹਿ ਗਏ, ਕਿੱਥੇ ਰਹਿ ਗਏ, ਕਿੱਥੇ ਪਹੁੰਚੇ ਹੋ। ਮੈਂ ਬਠਿੰਡੇ ਜਾਣਾ ਸੀ ਰਿਸ਼ਤੇਦਾਰੀ 'ਚ, ਮੈਨੂੰ ਦੋ ਢਾਈ ਘੰਟੇ ਤੋਂ ਖੱਜਲ ਖਵਾਰੀ ਹੋ ਰਿਹਾ। ਹੁਣ ਮੈਂ ਪਿੰਡੋਂ ਮੋਟਰਸਾਈਕਲ ਮੰਗਾਇਆ, ਉਹਦੇ ਮੋਟਰਸਾਈਕਲ ਦੇ ਵਿੱਚ ਤੇਲ ਨਹੀਂ। ਇੰਨਾ ਪਰੇਸ਼ਾਨੀ ਹੋ ਰਹੀ ਆ, ਰਹੇ ਰੱਬ ਦਾ ਨਾਮ।
ਤਾਂ ਕਾਫੀ ਲੋਕ ਪਰੇਸ਼ਾਨ ਹੋ ਰਹੇ ਨੇ। ਹਾਲਾਤ ਕਿਵੇਂ ਦੇਖਦੇ ਹੋ? ਪੈਟਰੋਲ ਡੀਜ਼ਲ ਜਿਹੜਾ ਹੈਗਾ ਪੈਟਰੋਲ ਪੰਪਾਂ ਦੇ ਖਤਮ ਹੋ ਚੁੱਕੇ ਆ, ਬੱਸਾਂ ਦੇ ਬ੍ਰੇਕ ਲੱਗ ਚੁੱਕੀ ਆ, ਤਾਂ ਆਮ ਲੋਕਾਂ ਨੂੰ ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ? ਜਿਵੇਂ ਤੁਸੀਂ ਦੱਸ ਰਹੇ ਹੋ ਤੁਹਾਨੂੰ ਦੋ ਘੰਟੇ ਦੇ ਲਗਭਗ ਹੋ ਚੁੱਕੇ ਨੇ।
ਇਹ ਬਾਈ ਜੀ, ਅਸੀਂ ਪਹਿਲੇ ਤਾਂ ਧੰਨਵਾਦ ਕਰਦੇ ਹਾਂ news eighteen ਦਾ, ਜਿਹੜੇ ਤੁਸੀਂ ਲੋਕਾਂ ਦੇ ਮੁੱਦੇ ਦਿਖਾਉਂਦੇ ਹੋ। ਇੰਨੀ ਪਰੇਸ਼ਾਨੀ ਹੋ ਰਹੀ ਆ, ਤੁਸੀਂ ਪੁੱਛੋ ਨਾ। ਸਵਾਰੀਆਂ ਵੀਹ ਦੇ ਕਰੀਬ, ਪੱਚੀ ਦੇ ਕਰੀਬ ਬਠਿੰਡੇ ਵਾਲੀਆਂ ਸਵਾਰੀਆਂ ਖੜੀਆਂ ਨੇ। ਮੈਂ ਉਧਰੋਂ ਆਇਆ, ਹੁਣ ਫੋਨ ਕਰਿਆ ਘਰੇ, ਹੁਣ ਨੌਕਰ ਮੈਨੂੰ ਲੈ ਕੇ ਜਾਊਗਾ ਘਰੋਂ।
ਬਠਿੰਡਾ ਤਾਂ ਫਿਰ ਦੂਰ ਵੀ ਬਹੁਤ ਆ, ਜੇ ਉੱਥੋਂ ਬੰਦਾ ਆਊਗਾ ਜਾਊਗਾ, ਜੇ ਰਸਤੇ 'ਚ ਪੈਟਰੋਲ ਤਾਂ ਡੀਜ਼ਲ।
ਨਹੀਂ, ਮੈਂ ਆਪਦੇ ਪਿੰਡੋਂ ਵਾਪਸ ਬੁਲਾਇਆ, ਮੈਂ ਵਾਪਸ ਪਿੰਡ ਨੂੰ ਜਾ ਰਿਹਾ ਮੈਂ।
ਅੱਛਾ, ਬਠਿੰਡੇ ਨਹੀਂ ਜਾਣਾ, ਤਾਂ ਹੁਣ ਕੱਲ ਨੂੰ ਵੀ ਹਾਲਾਤ ਖਰਾਬ ਹੋਣਗੇ।
ਹਾਂ, ਬਠਿੰਡੇ ਨਹੀਂ ਜਾ ਪਾ ਰਿਹਾ।
ਹੁਣ ਦੋ ਤਿੰਨ ਦਿਨ ਫਿਰ ਕਿਤੇ ਨਾ ਕਿਤੇ ਆਉਣਾ ਜਾਣਾ ਬੰਦ ਵੀ।
ਇਹ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ।
ਠੀਕ ਹੈ ਚਰਨਜੀਤ, ਥੋੜ੍ਹੀਆਂ ਜਿਹੀਆਂ ਹੋਰ ਤਸਵੀਰਾਂ ਜੇਕਰ ਬੱਸ ਸਟੈਂਡ ਦੀਆਂ ਦਿਖਾ ਸਕੋ, ਬੱਸ ਸਟੈਂਡ ਦੇ ਅੰਦਰ ਜਾ ਸਕੋ, ਉੱਥੇ ਇਸ ਸਮੇਂ ਕੋਈ ਭੀੜ ਨਜ਼ਰ ਆ ਰਹੀ ਹੈ, ਕਿਆ ਸਥਿਤੀ ਹੈ ਚਰਨਜੀਤ?
ਤਾਂ ਬਿਲਕੁਲ ਤੁਹਾਨੂੰ ਪਹਿਲਾਂ ਤਸਵੀਰਾਂ ਵੀ ਦਿਖਾਵਾਂਗੇ, ਨਾਲ ਨਾਲ ਅਸੀਂ ਇਧਰ ਬੱਸ ਡਰਾਈਵਰਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਬੱਸਾਂ ਸਾਈਡ ਤੇ ਲਗਾ ਕੇ ਖੜ ਗਏ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਤਿੰਦਰ ਸਿੰਘ ਆ ਜੀ।
ਜਤਿੰਦਰ ਜੀ, ਬੱਸਾਂ ਤੁਹਾਡੀਆਂ ਸਾਈਡ ਤੇ ਲੱਗ ਚੁੱਕੀਆਂ ਨੇ, ਕਿੰਨਾ ਤੁਸੀਂ ਕਿੰਨਾ ਸਮਾਂ ਤੁਹਾਨੂੰ ਮਤਲਬ ਲੱਗ ਰਿਹਾ ਕਿ ਹਾਂ ਕਿੰਨੀਆਂ ਕੁ ਬੱਸਾਂ ਨੇ ਜਿਹੜੀਆਂ ਖੜ ਰਹੀਆਂ ਨੇ ਹੁਣ?
ਦੇਖੋ ਜੀ, ਸਵੇਰ ਦਾ ਲਗਭਗ ਇਹੀ ਤਕਰੀਬਨ ਚੱਲ ਰਿਹਾਗਾ ਸਵੇਰ ਤੋਂ ਲੈ ਕੇ, ਕਿਉਂਕਿ ਡੀਜ਼ਲ ਦੀ ਸਪਲਾਈ ਆ ਜਿਹੜੀ ਉਹ ਇਕੱਤੀ ਤਰੀਕ ਤੋਂ ਬੰਦ ਆ ਗਈ। ਇਕੱਤੀ ਤਰੀਕ ਤੋਂ ਹੜਤਾਲ ਤੇ ਨੇ ਜੋ ਡਿਪੂ ਦੇ ਮੁਲਾਜ਼ਮ ਨੇਗੇ, ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੁਣ ਹੋ ਗਈ ਆ, ਤੇ ਸਵੇਰ ਦਾ ਵੀ ਇੱਥੇ ਸਵਾਰੀਆਂ ਦਾ ਆਉਣ ਜਾਣ ਲੱਗਿਆ ਰਿਹਾ। ਲੋਕ ਖੱਜਲ ਖਵਾਰ ਬਹੁਤ ਹੋ ਰਹੇ ਨੇਗੇ, ਕਿਉਂਕਿ ਜੋ ਜੋ ਸੈਂਟਰ ਦੀ ਸਰਕਾਰ ਆ, ਚਾਹੇ ਸੈਂਟਰ ਦੀ ਸਰਕਾਰ ਆ ਚਾਹੇ ਪੰਜਾਬ ਦੀ ਸਰਕਾਰ ਆ, ਕਿਉਂਕਿ ਪੰਜਾਬ ਦੀ ਸਰਕਾਰ ਨੇ ਵੀ ਲੋਕਾਂ ਨਾਲ ਬਹੁਤ ਵਾਅਦੇ ਕੀਤੇ ਸੀ ਤੇ ਮੋਦੀ ਸਰਕਾਰ ਵੀ ਹੁਣ ਉਸੇ ਤਰ੍ਹਾਂ ਗਾਰੰਟੀਆਂ ਦੇ ਰਿਹਾ। ਤੇ
ਤਾਂ ਜਦੋਂ ਲੋਕ ਆਉਂਦੇ ਨੇ, ਮੰਨ ਕੇ ਚਲੋ ਜਿਵੇਂ ਤੁਸੀਂ ਦੱਸਿਆ ਸੀ ਪੰਦਰਾਂ ਵੀਹ ਮਿੰਟ ਪਹਿਲਾਂ ਉਰੇ ਇੱਕ ਬਹੁਤ ਇਕੱਠ ਹੋ ਗਏ ਸੀ, ਲੜਾਈ ਪੈ ਜਾਣੀ ਸੀ, ਉਦਾਂ ਦੇ ਹਾਲਾਤ ਕਿਸ ਤਰੀਕੇ ਨਾਲ ਲੋਕਾਂ ਨੂੰ ਪਰੇਸ਼ਾਨ ਕਰਨਗੇ? ਕਿਉਂਕਿ ਲੋਕਾਂ ਨੇ ਆਪਣੇ ਘਰਾਂ ਤੋਂ ਤਾਂ ਜਾਣਾ, ਹੋਰ ਤਾਂ ਕੋਈ ਰਸਤਾ ਨਹੀਂ, ਬੱਸ ਸਟੈਂਡ ਤੇ ਲੋਕ ਸੋ ਨਹੀਂ ਸਕਦੇ। ਹੁਣ ਮਾਹੌਲ ਕੀ ਆ, ਕਿੰਨੀਆਂ ਕਿੰਨੇ ਕੁ ਪਰਸੈਂਟ ਬੱਸਾਂ ਇਸ ਵਕਤ ਚੱਲ ਰਹੀਆਂ ਨੇ?
ਦੇਖੋ ਜੀ, ਲੋਕਾਂ ਦੀ ਮਜਬੂਰੀ ਬਣੀ ਹੋਈ ਆ, ਕਿਉਂਕਿ ਪਬਲਿਕ ਟਰਾਂਸਪੋਰਟ ਦਾ ਆਪਾਂ ਨੂੰ ਲੋਕਾਂ ਦੇ ਸੁਵਿਧਾ ਦਿੱਤੀ ਹੋਈ ਆ, ਉਹ ਲੋਕਾਂ ਨੇ ਚੜ੍ਹ ਕੇ ਜਾਣਾ, ਚੜ੍ਹ ਕੇ ਆਉਣਾਗਾ, ਕਿਉਂਕਿ ਲੋਕਾਂ ਨੂੰ ਪਰੇਸ਼ਾਨੀ ਮੰਨ ਕੇ ਚੱਲੋ ਵੀ ਤੜਕੇ ਦੀਆਂ ਘੱਟੋ ਘੱਟ ਸੱਤਰ ਪਰਸੈਂਟ ਬੱਸਾਂ ਬੰਦ ਨੇਗੀਆਂ, ਜੋ ਤੀਹ ਪੈਂਤੀ ਪਰਸੈਂਟ ਬੱਸਾਂ ਨੇ ਉਹ ਚੱਲ ਰਹੀਆਂ ਨੇ।
ਜੀ। ਹੂੰ
ਤਾਂ ਸੰਗਰੂਰ ਦੇ ਡਿਪੂ ਦੇ ਵਿੱਚ ਕੱਲ੍ਹ ਦੇ ਕੀ ਹਾਲਾਤ ਹੋਣ ਵਾਲੇ ਨੇ?
ਇਸ ਲਈ
ਲੋਕਾਂ ਲੋਕ ਦੇਖ ਰਹੇ ਨੇ, ਲੋਕ ਘਰਾਂ ਚੋਂ ਬਾਹਰ ਨਿਕਲਣ ਜਾਂ ਆਪਣੇ ਘਰਾਂ ਦੇ ਵਿੱਚੋਂ ਬੈਠਣ?
ਦੇਖੋ ਜੀ, ਅਸੀਂ ਤਾਂ ਇਹੀ ਅਪੀਲ ਕਰਾਂਗੇ ਲੋਕਾਂ ਨੂੰ ਵੀ ਸਮੇਂ ਦੀ ਲਿਆਕਤ ਨੂੰ ਦੇਖਦੇ ਹੋਏ ਜਿਵੇਂ ਜਿਵੇਂ ਸਮਾਂ ਚੱਲ ਰਿਹਾ, ਸੋ ਆਪਣੇ ਟੀਵੀ ਚੈਨਲਾਂ ਤੇ ਖਬਰਾਂ ਚੱਲ ਰਹੀਆਂ ਨੇਗੀਆਂ, ਵੀ ਇਹ ਲੋਕਾਂ ਨੂੰ ਅਪੀਲ ਆ ਵੀ ਆਪਣੇ ਘਰਾਂ ਤੋਂ ਬਾਹਰ ਨਾ ਨਿਕਲਣ, ਕਿਉਂਕਿ ਇਸੇ ਤਰ੍ਹਾਂ ਖੱਜਲ ਖੁਆਰੀ ਲਗਾਤਾਰ ਚੱਲਦੀ ਰਹਿਣੀ ਆ।
ਠੀਕ ਹੈ, ਠੀਕ ਹੈ ਚਰਨਜੀਤ ਜੀ। ਹੂੰ
ਇਹ ਹੜਤਾਲ ਆ, ਅਣਮਿੱਥੇ ਸਮੇਂ ਦੀ ਹੜਤਾਲ ਆ, ਕਦੋਂ ਵੀ ਕਦੇ ਤੱਕ ਵੀ ਚੱਲ ਸਕਦੀ ਆ ਇਹ, ਕਿਉਂਕਿ ਲੋਕਾਂ ਦੀ ਖੱਜਲ ਖੁਆਰੀ ਤੁਸੀਂ ਦੇਖ ਰਹੇ ਹੋ। ਉਧਰ ਕੈਮਰਾਮੈਨ ਨੂੰ ਮੈਂ ਕੈਮਰਾ ਦਿਖਾ ਕੇ ਦਿਖਾ ਸਕਦਾ ਵੀ ਕਿੱਦਾਂ ਭੀੜ ਲੋਕਾਂ ਦੀ ਜਮ੍ਹਾਂ ਹੋਈ ਵੀ ਆ ਇੱਥੇ, ਕਿੰਨਾ ਲੋਕ ਖੱਜਲ ਖੁਆਰ ਹੋ ਰਹੇ ਨੇਗੇ, ਕਿੰਨਾ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ।
ਠੀਕ ਹੈ, ਹੂੰ ਠੀਕ ਹੈ ਚਰਨਜੀਤ, ਮੈਂ ਤੁਹਾਡੇ ਕੋਲ ਵਾਪਸ ਆਉਣਾ।
ਬਿਲਕੁਲ ਇੱਕ।
ਲੋਕਾਂ ਦੀ ਖੱਜਲ ਖੁਆਰੀ ਜਿਹੜੀ ਹੈ ਉਹ ਤਸਵੀਰਾਂ ਦੇ ਜ਼ਰੀਏ ਤੇ ਉਹਨਾਂ ਦੇ ਬਿਆਨਾਂ ਦੇ ਜ਼ਰੀਏ ਸਭ ਕੁਝ ਸਾਡੇ ਦਰਸ਼ਕਾਂ ਦੇ ਸਾਹਮਣੇ। ਅੰਮ੍ਰਿਤਸਰ ਦਾ ਰੁਖ ਕਰਦੇ ਹਾਂ, ਨਿਤਿਸ਼ ਸਾਡੇ ਨਾਲ ਨੇ। ਨਿਤਿਸ਼, ਅੰਮ੍ਰਿਤਸਰ 'ਚ ਕੀ ਕੁਝ ਸਥਿਤੀ ਇਸ ਸਮੇਂ ਬੱਸ ਸਟੈਂਡ ਦੇ ਉੱਤੇ?
ਜੀ ਬਿਲਕੁਲ ਗੌਰਵ ਜੀ, ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਇੱਥੇ ਜਿੱਥੇ ਕਿ ਟੂਰਿਸਟ ਹੱਬ ਕਰਕੇ ਅਕਸਰ ਲੋਕਾਂ ਦੀ ਜੋ ਆਮਦ ਹੈ ਹੋਰਾਂ ਸੂਬਿਆਂ ਨਾਲੋਂ ਵੱਧ ਨਜ਼ਰ ਆਉਂਦੀ ਹੈ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤ ਜੋ ਹੈ ਉਹ ਰੋਜ਼ਾਨਾ ਦੀ ਤਰ੍ਹਾਂ ਹੋਰਾਂ ਸੂਬਿਆਂ ਤੋਂ ਇੱਥੇ ਨਤਮਸਤਕ ਹੋਣ ਲਈ ਪਹੁੰਚਦੀ ਹੈ। ਪਰ ਜਿੱਥੇ ਕਿ Petrol Diesel ਦੀ ਕਿੱਲਤ ਨਾਲ ਹਰ ਕੋਈ ਹੁਣ ਜਾਣੂ ਹੋ ਗਿਆ, ਤਾਂ ਅੰਮ੍ਰਿਤਸਰ ਦੇ ਬੱਸ ਅੱਡੇ ਤੇ ਮੌਜੂਦ ਹਾਂ, ਜਿੱਥੇ ਕਿ ਹੁਣ ਦੀ ਜੋ ਗੱਲਬਾਤ ਕੀਤੀ ਸੋ ਸਾਨੂੰ ਜਾਣਕਾਰੀ ਮਿਲੀ ਹੈ ਕਿ ਅੰਮ੍ਰਿਤਸਰ ਵਿੱਚ ਕੋਈ ਅਜਿਹੀ ਦਿੱਕਤ ਵਾਲਾ ਮਾਹੌਲ ਨਹੀਂ ਨਜ਼ਰ ਆਇਆ। ਸਾਡੇ ਨਾਲ ਇੱਥੋਂ ਦੇ ਜੋ ਬੱਸ ਸਟੈਂਡ ਦੇ ਇੰਚਾਰਜ ਮਨਿੰਦਰ ਸਿੰਘ ਜੀ ਨੇ ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਕੇ ਹੋਰ ਵੀ ਜਾਣਕਾਰੀ ਲੈ ਲੈਂਦੇ ਹਾਂ। ਅੱਜ ਅੰਮ੍ਰਿਤਸਰ ਤੋਂ ਕਿੰਨੀਆਂ ਬੱਸਾਂ ਜੋ ਨੇ ਰਵਾਨਾ ਹੋਈਆਂ ਨੇ ਔਰ ਕੀ ਕਿੱਲਤ ਦਾ ਕੋਈ ਅਸਰ ਪਿਆ ਇਸ ਤੇ, ਹੜਤਾਲ ਦਾ ਅਸਰ ਦੇਖਣ ਨੂੰ ਮਿਲਿਆ ਅੰਮ੍ਰਿਤਸਰ ਦੇ?
ਨਹੀਂ, ਅੱਜ ਤੱਕ ਤਾਂ ਕੋਈ ਅਸਰ ਨਹੀਂ ਜੀ, ਹੁਣ ਤੱਕ ਤਾਂ ਕੋਈ ਅਸਰ ਨਹੀਂ, ਬਿਲਕੁਲ ਨਾਰਮਲ ਜਿਸ ਤਰ੍ਹਾਂ ਆਪਰੇਸ਼ਨ ਚੱਲਦਾ ਸੀ ਉਸੇ ਤਰ੍ਹਾਂ ਚੱਲਣ ਡਿਆ ਜੀ।
ਜੇ ਸਵੇਰ ਦੀ ਗੱਲ ਕਰੀਏ ਤਾਂ ਰੋਜ਼ਾਨਾ ਦੀ ਕਿੰਨੀ ਕੁ ਜੋ ਕਹਿ ਸਕਦੇ ਹਾਂ ਕਿ ਬੱਸਾਂ ਦੀ ਜੋ ਗਿਣਤੀ ਹੈ ਰੋਜ਼ਾਨਾ ਦੇ ਸ਼ਡਿਊਲ ਜਾਂਦੀ ਹੈ, ਕੀ ਕੋਈ ਕਿਸੇ ਸ਼ਡਿਊਲ ਤੇ ਕੋਈ ਕੱਟੇ ਵੀ ਨੇ ਕੋਈ ਸ਼ਡਿਊਲ ਇਸ ਵਾਰ?
ਨਹੀਂ, ਅਜੇ ਤੱਕ ਤਾਂ ਕੋਈ ਕੱਟੇ ਦੀ ਕੋਈ ਆਸਾਰ ਵੀ ਨਹੀਂ ਗੇ। ਇੱਕ ਇੱਕ ਦਿਨ ਦਾ ਹੋ ਸਕਦਾ ਸਟਾਕ ਵੀ ਹੋਵੇ ਡੀਜ਼ਲ ਦਾ, ਤੇ
ਕਿੰਨਾ ਡੀਜ਼ਲ ਦਾ ਸਟਾਕ ਹੁਣ ਤੱਕ ਕਿੰਨਾ ਕੁ ਮੌਜੂਦ ਹੈ? ਜੇ ਗੱਲ ਕਰੀਏ ਤਾਂ ਅਕਸਰ ਡੀਜ਼ਲ ਦੀ ਕਿੱਲਤ ਵੀ ਸਾਹਮਣੇ ਆ ਰਹੀ ਹੈ, ਨਜ਼ਰ ਆ ਰਹੀ ਹੈ।
ਸਰ, ਅੰਮ੍ਰਿਤਸਰ ਇੱਕ ਦਾ ਤਾਂ ਮੈਨੂੰ ਪਤਾ, ਉਹਦੇ ਵਿੱਚ ਕੱਲ੍ਹ ਤੱਕ ਦਾ ਸਟਾਕ ਤਾਂ ਹੈ ਜੀ। ਇਸੇ ਤਰ੍ਹਾਂ ਦੂਸਰੇ ਡਿਪੋ ਕੋ ਵੀ ਹੋਊਗਾ, ਮਤਲਬ ਸਾਰਿਆਂ ਨੇ ਸਟਾਕ ਹੋਊਗਾ। ਕੋਈ ਪ੍ਰੋਬਲਮ ਅਜੇ ਕੱਲ੍ਹ ਤੱਕ ਤਾਂ ਸ਼ਾਇਦ ਨਹੀਂ ਆਉਂਦੀ। ਉਹਦੇ ਅਗੇਂਸਟ ਜੇ ਅੱਗੇ ਚੱਲਾਂਗੇ ਤਾਂ ਫਿਰ ਸ਼ਾਇਦ ਪ੍ਰੋਬਲਮ ਆ ਸਕਦੀ ਹੈ, ਜੇ ਸਾਨੂੰ ਪਿੱਛੋਂ ਸਪਲਾਈ ਨਹੀਂ ਮਿਲਦੀ ਤਾਂ।
ਤੁਸੀਂ ਆਪਣੇ ਜਿਹੜੇ ਇੱਥੋਂ ਡਿਪੂ ਦੇ ਜੋ ਇੰਚਾਰਜ ਨੇ, ਜੋ ਡੀਜ਼ਲ ਸਭ ਦੇਖਦੇ ਨੇ, ਉਸ ਨਾਲ ਉਹਨਾਂ ਨਾਲ ਰਾਬਤਾ ਕੀਤਾ, ਕੋਈ ਉਹਨਾਂ ਵੱਲੋਂ ਜਾਣਕਾਰੀ ਮਿਲ ਪਾਈ ਹੈ ਕਿ ਕਿੰਨੇ ਦਿਨ ਦਾ ਹੋਰ ਡੀਜ਼ਲ ਅੰਮ੍ਰਿਤਸਰ ਵਿੱਚ ਹੈ?
ਜੀ
ਨਹੀਂ, ਉਹਨਾਂ ਕੋਲੋਂ ਜਾਣਕਾਰੀ ਲੈ ਕੇ ਤੁਹਾਨੂੰ ਦੱਸਿਆ ਕਿ ਕੱਲ੍ਹ ਤੱਕ ਦਾ ਸਟਾਕ ਹੈਗਾ, ਉਹਦੇ ਬਾਅਦ ਜੇ ਸਾਨੂੰ ਸਪਲਾਈ ਨਹੀਂ ਮਿਲਦੀ ਤੇ ਫਿਰ ਪ੍ਰੋਬਲਮ ਆ ਸਕਦੀ ਆ।
ਠੀਕ ਹੈ ਨਿਤਿਸ਼, ਹੂੰ
ਜੀ ਬਿਲਕੁਲ, ਕੱਲ ਤੱਕ ਦਾ ਜੋ ਡੀਜ਼ਲ ਦਾ ਅਨੁਮਾਨ ਇਹਨਾਂ ਵੱਲੋਂ ਕਿਹਾ ਗਿਆ ਕਿ ਕੱਲ ਤੱਕ ਦਾ ਅੰਮ੍ਰਿਤਸਰ ਡਿਪੂ ਦੇ ਵਿੱਚ ਡੀਜ਼ਲ ਹੈ।
ਠੀਕ ਹੈ ਨਿਤਿਸ਼, ਥੋੜੀਆਂ ਤਸਵੀਰਾਂ ਦਿਖਾ ਸਕੋ ਜੇਕਰ ਬੱਸ ਸਟੈਂਡ ਤੇ ਇਸ ਸਮੇਂ ਸਥਿਤੀ ਕੀ ਹੈ, ਜਾਣਨਾ ਉਹ ਅਸੀਂ ਜ਼ਰੂਰ ਚਾਹੁੰਦੇ ਹਾਂ ਕਿ ਉੱਥੇ ਸਵਾਰੀਆਂ ਵੱਡੀ ਗਿਣਤੀ ਦੇ ਵਿੱਚ ਨੇ ਜਾਂ ਫਿਰ ਬਿਲਕੁਲ ਨਾਰਮਲ ਇਸ ਸਮੇਂ ਚੱਲ ਰਿਹਾ ਹੈ, ਕਿਉਂਕਿ ਸੰਗਰੂਰ ਔਰ ਲੁਧਿਆਣਾ ਦੇ ਵਿੱਚ ਥੋੜਾ ਇਫੈਕਟ ਤਾਂ ਹੈ।
ਜੀ ਬਿਲਕੁਲ, ਤੁਸੀਂ ਇਹ ਸਾਹਮਣੇ ਪੀਆਰਟੀਸੀ ਦੀ ਇੱਕ ਬੱਸ ਦੇਖ ਸਕਦੇ ਹੋ, ਜਿਸ ਦੇ ਵਿੱਚ ਕਿ ਰੋਜ਼ਾਨਾ ਆਮਦ ਤੋਂ ਕੁਝ ਹੱਦ ਤੱਕ ਫਰਕ ਪਿਆ, ਕਿਉਂਕਿ ਜੇ ਅਕਸਰ ਗੱਲ ਕਰੀਏ ਤਾਂ ਇਸ ਵੇਲੇ ਸ਼ਾਮ ਵੇਲੇ ਵਧੇਰੇ ਜੋ ਲੋਕਾਂ ਦੀ ਸੰਖਿਆ ਨਜ਼ਰ ਆਉਂਦੀ ਹੈ ਅੰਮ੍ਰਿਤਸਰ ਬੱਸ ਅੱਡੇ ਤੇ, ਪਰ ਹੁਣ ਦੀਆਂ ਇਹ ਤਸਵੀਰਾਂ ਨੇ ਜਿੱਥੇ ਕਿ ਇਹ ਆਪ ਬੱਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਬੱਸ ਲਗਭਗ ਖਾਲੀ ਹੈ, ਇਸ ਵਿੱਚ ਵਧੇਰੇ ਸਵਾਰੀ ਨਹੀਂ ਔਰ ਜਲੰਧਰ ਨੂੰ ਇਹ ਬੱਸ ਜਾਣੀ ਹੈ, ਜਿਸ ਵਿੱਚ ਮਹਿਜ਼ ਦੋ ਤੋਂ ਤਿੰਨ ਯਾਤਰੀ ਹੀ ਇਸ ਵਿੱਚ ਬੈਠੇ ਹੋਏ ਨੇ।
ਹੂੰ ਠੀਕ ਹੈ, ਠੀਕ ਹੈ, ਹੂੰ
ਤਾਂ ਲੋਕਾਂ ਦੀ ਕਹਿ ਸਕਦੇ ਹਾਂ ਕਿ ਅੱਜ ਜੋ ਯਾਤਰੂ ਹੈ ਕਾਫੀ ਘੱਟ ਆ, ਪਰ ਇੱਕ
ਠੀਕ ਹੈ ਨਿਤਿਸ਼, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਰੋਹਿਤ ਤੁਹਾਡਾ ਵੀ ਧੰਨਵਾਦ, ਚਰਨਜੀਤ ਤੁਹਾਡਾ ਵੀ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਤਾਂ ਸੰਗਰੂਰ, ਲੁਧਿਆਣਾ ਤੇ ਅੰਮ੍ਰਿਤਸਰ ਤਿੰਨ ਥਾਵਾਂ ਦੀ ਅਸੀਂ ਸਥਿਤੀ ਤੁਹਾਨੂੰ ਦਿਖਾਈ ਹੈ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਆਪਣੇ ਦਰਸ਼ਕਾਂ ਤੱਕ ਪੂਰੀ ਜਾਣਕਾਰੀ ਪਹੁੰਚਾਈਏ। ਪੁਆਇੰਟ ਨੰਬਰ ਇੱਕ, ਜੇਕਰ ਤੁਸੀਂ ਅੰਮ੍ਰਿਤਸਰ ਤੋਂ ਨਿਕਲ ਰਹੇ ਹੋ ਤਾਂ ਅੰਮ੍ਰਿਤਸਰ ਦੇ ਵਿੱਚ ਕੋਈ ਦਿੱਕਤ ਨਹੀਂ ਹੈ ਬੱਸ ਸਰਵਿਸ ਦੇ ਵਿੱਚ, ਇਸ ਕਰਕੇ ਜ਼ਿਆਦਾ ਟੈਨਸ਼ਨ ਵਾਲੀ ਗੱਲ ਨਹੀਂ। ਹਾਂ, ਥੋੜਾ ਜਿਹਾ ਅਸਰ ਸੰਗਰੂਰ ਦੇ ਵਿੱਚ ਜ਼ਰੂਰ ਨਜ਼ਰ ਆਇਆ, ਜਿਹੜੀਆਂ ਬਠਿੰਡੇ ਵਾਲੀਆਂ ਬੱਸਾਂ, ਜਿਵੇਂ ਇੱਕ ਉੱਥੇ ਜਿਹੜੇ ਸਵਾਰੀ ਸੀ, ਜਿਹੜੇ ਮੁਸਾਫਿਰ ਸੀ, ਉਹਨਾਂ ਨੇ ਕਿਹਾ ਕਿ ਦਿੱਕਤ ਆ ਰਹੀ ਹੈ, ਤੇ ਲੁਧਿਆਣਾ ਦੇ ਵਿੱਚ ਵੀ ਥੋੜਾ ਅਸਰ ਹੈ। ਅਗਲੇ ਚੌਵੀ ਘੰਟੇ ਦਿੱਕਤ ਵਾਲੇ ਹੋ ਸਕਦੇ ਨੇ ਜੇਕਰ ਇਹ ਸਟ੍ਰਾਈਕ ਇਸ ਤਰੀਕੇ ਨਾਲ ਹੀ ਰਹਿੰਦੀ ਹੈ ਤੇ ਤੇਲ ਦੀ ਸਪਲਾਈ ਮੁਕੰਮਲ ਔਰ ਸਹੀ ਤਰੀਕੇ ਦੇ ਨਾਲ ਨਹੀਂ ਹੁੰਦੀ। ਖੈਰ, ਇਹ ਪੂਰੀ ਸਥਿਤੀ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਅੱਗੇ ਵਧਦੇ ਹਾਂ ਤੇ ਜਿਸ ਕਾਨੂੰਨ ਨੂੰ ਲੈ ਕੇ ਪੂਰਾ ਹੰਗਾਮਾ ਹੋ ਰਿਹਾ ਹੈ, ਉਸ ਕਾਨੂੰਨ ਦੇ ਵਿੱਚ ਕੀ ਹੈ ਇਹ ਜਾਣਨਾ ਵੀ ਜ਼ਰੂਰੀ ਹੈ, ਉਹ ਵੀ ਰਿਪੋਰਟ ਦੇ ਜ਼ਰੀਏ ਦੇਖੋ। ਤੇ ਟਰੱਕ ਬੱਸ ਡਰਾਈਵਰ ਹੜਤਾਲ ਦੇ ਉੱਤੇ ਨੇ, ਜਿਸ ਕਾਰਨ ਟਰਾਂਸਪੋਰਟ ਸਿਸਟਮ ਪੂਰੀ ਤਰ੍ਹਾਂ ਦੇ ਨਾਲ ਠੱਪ ਹੈ। ਮੁੰਬਈ, ਇੰਦੌਰ, ਦਿੱਲੀ, ਹਰਿਆਣਾ, ਯੂਪੀ ਸਣੇ ਕਈ ਥਾਵਾਂ ਦੇ ਉੱਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਦਰਮਿਆਨ road supply chain, petrol diesel ਦੀ ਸਪਲਾਈ, ਲੋਕਲ ਟਰਾਂਸਪੋਰਟ, ਦੁੱਧ, ਸਬਜ਼ੀਆਂ ਤੇ ਫਲਾਂ ਦੀ ਸਪਲਾਈ ਤੇ ਅਸਰ ਪੈ ਸਕਦਾ ਹੈ। ਇਸ ਤੋਂ ਇਲਾਵਾ ਸਪਲਾਈ ਨਾ ਹੋਣ ਕਾਰਨ ਦੇਸ਼ 'ਚ ਮਹਿੰਗਾਈ ਵੀ ਵੱਧ ਸਕਦੀ ਹੈ। ਪੁਰਾਣੇ ਕਾਨੂੰਨ ਦੇ ਵਿੱਚ ਨਵਾਂ ਬਦਲਾਵ ਕੀ ਕੀਤਾ ਗਿਆ ਹੈ, ਇਹ ਵੀ ਤੁਹਾਨੂੰ ਦੱਸਦੇ ਹਾਂ। ਨਵੇਂ ਕਾਨੂੰਨ ਦੇ ਮੁਤਾਬਿਕ ਭਾਰਤ ਨਿਆਂ ਸੰਹਿਤਾ ਦੀ ਧਾਰਾ ਇੱਕ ਸੌ ਚਾਰ ਦੇ ਤਹਿਤ ਕਾਰਵਾਈ ਹੋਵੇਗੀ, ਜਦਕਿ ਪਹਿਲਾਂ ਆਈਪੀਸੀ ਦੀ ਧਾਰਾ ਤਿੰਨ ਸੌ ਚਾਰ ਏ ਦੇ ਤਹਿਤ ਕਾਰਵਾਈ ਹੁੰਦੀ ਸੀ। ਨਵੇਂ ਕਾਨੂੰਨ ਦੇ ਮੁਤਾਬਿਕ ਦਸ ਸਾਲ ਦੀ ਜੇਲ੍ਹ ਅਤੇ ਜੁਰਮਾਨਾ ਲੱਗੇਗਾ, ਜਦਕਿ ਪਹਿਲਾਂ ਸਿਰਫ ਦੋ ਸਾਲ ਦੀ ਸਜ਼ਾ ਦੇ ਨਾਲ ਜੁਰਮਾਨਾ ਲੱਗਦਾ ਸੀ।
ਤੇ ਇਸ ਬਦਲਾਵ ਤੋਂ ਸ਼ੁਰੂ ਹੋਈ ਹੜਤਾਲ ਦਾ ਹੋਰ ਕਿਹੜੀਆਂ ਚੀਜ਼ਾਂ ਦੇ ਉੱਤੇ ਅਸਰ ਪੈਂਦਾ ਹੈ, ਇਹ ਦੇਖਣਾ ਹੋਵੇਗਾ। ਹਾਲਾਂਕਿ ਸਰਕਾਰ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਦਾ ਸਟਾਕ ਬਿਲਕੁਲ ਹੈ, ਕੋਈ ਚਿੰਤਾ ਵਾਲੀ ਗੱਲ ਨਹੀਂ। ਪਰ ਇਸ ਸਭ ਦੇ ਵਿਚਾਲੇ ਚੰਡੀਗੜ੍ਹ ਪ੍ਰਸ਼ਾਸਨ ਨੇ ਇਸ ਪੂਰੀ ਹੜਤਾਲ ਨੂੰ ਦੇਖਦੇ ਹੋਏ ਇੱਕ ਵੱਡਾ ਫੈਸਲਾ ਲਿਆ। ਉਸ ਦਾ ਰੁਖ ਕਰਦੇ ਹਾਂ। ਚੰਡੀਗੜ੍ਹ ਦੇ ਵਿੱਚ ਜੇ ਤੁਸੀਂ ਆਪਣੇ ਟੂ ਵੀਲਰ ਦੇ ਵਿੱਚ ਯਾਨੀ ਬਾਈਕ ਜਾਂ ਸਕੂਟੀ ਦੇ ਵਿੱਚ ਪੈਟਰੋਲ ਪਾਉਣ ਪਹੁੰਚ ਰਹੇ ਹੋ ਤਾਂ ਮਿਲੇਗਾ ਸਿਰਫ ਦੋ ਲੀਟਰ। ਜੇਕਰ ਤੁਸੀਂ ਆਪਣੀ ਗੱਡੀ ਦੇ ਵਿੱਚ ਤੇਲ ਪਾਉਣ ਪਹੁੰਚ ਰਹੇ ਹੋ ਤਾਂ ਮਿਲੇਗਾ ਸਿਰਫ ਪੰਜ ਲੀਟਰ। ਇਹ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ। ਦੁਪਹੀਆ ਵਾਹਨਾਂ ਨੂੰ ਦੋ ਲੀਟਰ ਤੇਲ ਮਿਲੇਗਾ, ਜਦਕਿ ਚਾਰ ਪਹੀਆ ਵਾਹਨਾਂ ਨੂੰ ਪੰਜ ਲੀਟਰ ਤੇਲ ਮਿਲੇਗਾ। ਤਾਂ ਸਟਾਕ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ ਸਥਿਤੀ ਥੋੜੀ ਜਿਹੀ ਵੱਖਰੀ ਤੁਸੀਂ ਕਹਿ ਸਕਦੇ ਹੋ ਪੰਜਾਬ ਦੇ ਨਾਲੋਂ ਨਜ਼ਰ ਆ ਰਹੀ ਹੈ। ਹਾਲਾਂਕਿ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਉਸ ਦੇ ਵੱਲੋਂ ਡਿਸੀਜਨ ਵੀ ਇਸ ਕਰਕੇ ਲਿਆ ਗਿਆ ਤਾਂ ਕਿ ਇੱਕਦਮ ਤੇਲ ਦੀ ਕਿੱਲਤ ਨਾ ਆ ਜਾਵੇ। ਆਮ ਤੌਰ ਤੇ ਇਹ ਹੁੰਦਾ ਕਿ ਜਦੋਂ ਆਪਾਂ ਪੈਟਰੋਲ ਪੰਪ ਦੇ ਉੱਤੇ ਲਾਈਨ ਚ ਲਾ ਕੇ ਪਹੁੰਚ ਗਏ ਤਾਂ ਫਿਰ ਦਿਮਾਗ ਦੇ ਵਿੱਚ ਹੁੰਦਾ ਕਿ ਹੁਣ ਕੌਣ ਵਾਰ-ਵਾਰ ਆਏਗਾ, ਪਤਾ ਨਹੀਂ ਸਟ੍ਰਾਈਕ ਕਿੰਨੇ ਦਿਨ ਚੱਲੇਗੀ ਜਾਂ ਕੀ ਹੋਏਗਾ। ਤਾਂ ਫੌਰੀ ਤੌਰ ਦੇ ਉੱਤੇ ਆਪਾਂ ਟੈਂਕੀ ਫੁੱਲ ਕਰਵਾਉਣ ਵਾਲੇ ਪਾਸੇ ਜਾਂਦੇ ਹਾਂ ਕਿ ਠੀਕ ਹੈ, ਜੇ ਆਪਣੀ ਗੱਡੀ ਦੇ ਵਿੱਚ ਪੈਂਤੀ ਸੌ ਚਾਰ ਹਜ਼ਾਰ ਦਾ ਤੇਲ ਆਉਂਦਾ ਤਾਂ ਸਾਰਾ ਹੀ ਪਵਾ ਲਓ। ਤਾਂ ਇਸ ਦੀ ਵਜ੍ਹਾ ਦੇ ਨਾਲ ਪੈਟਰੋਲ ਪੰਪ ਦੇ ਉੱਤੇ ਤੇਲ ਦੀ ਕਿੱਲਤ ਤਾਂ ਹੋ ਸਕਦੀ ਹੈ। ਜੇ ਸਾਰੀ ਟੈਂਕੀ ਫੁੱਲ ਕਰਵਾਉਣ ਲੱਗ ਜਾਣਗੇ ਤਾਂ ਫਿਰ ਉਹ ਦਿੱਕਤ ਆ ਸਕਦੀ ਹੈ। ਇਸ ਕਰਕੇ ਜਿਹੜੇ ਐਡਮਿਨਿਸਟ੍ਰੇਸ਼ਨ ਹੈ ਚੰਡੀਗੜ੍ਹ ਦਾ, ਉਹਨਾਂ ਦੇ ਵੱਲੋਂ ਡਿਸਾਈਡ ਕੀਤਾ ਗਿਆ ਕਿ ਦੋ ਲੀਟਰ ਤੁਹਾਨੂੰ ਮਿਲੇਗਾ ਟੂ ਵੀਲਰ ਦੇ ਵਿੱਚ ਤੇ ਪੰਜ ਲੀਟਰ ਮਿਲੇਗਾ ਤੁਹਾਨੂੰ ਫੋਰ ਵੀਲਰ ਦੇ ਵਿੱਚ। ਖੈਰ, ਥੋੜੀ ਜਿਹੀ ਤੁਹਾਨੂੰ ਯਾਦ ਤਾਜ਼ੀ ਹੋਈ ਹੋਵੇਗੀ ਜਦੋਂ ਡੀਲਿਮਿਟੇਸ਼ਨ ਹੋਈ ਸੀ, ਡੀਮੋਨੇਟਾਈਜੇਸ਼ਨ ਹੋਈ ਸੀ, ਜਦੋਂ ਨੋਟਬੰਦੀ ਹੋਈ ਤਾਂ ਫਿਰ ਲਾਈਨ ਦੇ ਵਿੱਚ ਲੱਗ ਕੇ ਦੋ ਹਜ਼ਾਰ, ਇੱਕ ਹਜ਼ਾਰ, ਚਾਰ ਹਜ਼ਾਰ ਇਸ ਤਰੀਕੇ ਨਾਲ ਹੀ ਪੈਸੇ ਮਿਲਦੇ ਸੀ। ਤਾਂ ਕੁਝ ਇਸ ਤਰੀਕੇ ਦੀ ਫੀਲਿੰਗ ਲਾਜ਼ਮੀ ਤੌਰ ਤੇ ਹੋ ਸਕਦਾ ਬਹੁਤ ਸਾਰੇ ਸਾਡੇ ਦਰਸ਼ਕਾਂ ਨੂੰ ਆ ਰਹੀ ਹੋਵੇ, ਪਰ ਦਿੱਕਤ ਹੈ ਚੰਡੀਗੜ੍ਹ ਦੇ ਵਿੱਚ ਤੇ ਦੋ ਲੀਟਰ ਤੇ ਪੰਜ ਲੀਟਰ ਹੀ ਮਿਲੇਗਾ। ਤਾਂ ਇਸ ਕਰਕੇ ਜੇਕਰ ਤੁਸੀਂ ਲਾਈਨ 'ਚ ਲੱਗ ਰਹੇ ਹੋ ਤਾਂ ਇਸ ਗੱਲ ਦਾ ਧਿਆਨ ਰੱਖਿਓ ਕਿ ਗੱਡੀ ਅੱਧਾ ਘੰਟਾ ਲਾਈਨ ਦੇ ਵਿੱਚ ਲੱਗ ਕੇ ਫਿਰ ਮਿਲਣਾ ਤਾਂ ਤੇਲ ਪੰਜ ਲੀਟਰ ਹੀ ਹੈ। ਇਸ ਸਭ ਦੇ ਵਿਚਾਲੇ ਦੁੱਧ ਦੀ ਸਪਲਾਈ ਦੇ ਉੱਤੇ ਵੀ ਹੜਤਾਲ ਦਾ ਅਸਰ ਨਜ਼ਰ ਆ ਸਕਦਾ ਹੈ। News eighteen ਨੇ ਗੱਲਬਾਤ ਕੀਤੀ ਹੈ ਵੇਰਕਾ ਦੇ ਜੀਐਮ ਦੇ ਨਾਲ ਤੇ ਉਹਨਾਂ ਦੇ ਵੱਲੋਂ ਇੱਕ ਵੱਡਾ ਸਟੇਟਮੈਂਟ ਦਿੱਤਾ ਗਿਆ ਤੇ ਕਿਹਾ ਕਿ ਹੜਤਾਲ ਜਾਰੀ ਰਹੀ ਤਾਂ ਫਿਰ ਸਪਲਾਈ ਦੇ ਉੱਤੇ ਅਸਰ ਆ ਸਕਦਾ ਹੈ। ਫਿਲਹਾਲ ਕੋਈ ਦਿੱਕਤ ਨਹੀਂ ਹੈ। ਪੰਜਾਬ ਦੇ ਵਿੱਚ ਵੇਰਕਾ ਦਾ ਦੁੱਧ ਜਿਹੜਾ ਪੈਕਟਾਂ ਵਾਲਾ ਦੁੱਧ ਸਪਲਾਈ ਹੁੰਦਾ ਉਸ ਨੂੰ ਲੈ ਕੇ ਇਸ ਸਮੇਂ ਅਹਿਮ ਖਬਰ ਹੈ। ਹੜਤਾਲ ਜੇਕਰ ਜਾਰੀ ਰਹਿੰਦੀ ਹੈ ਤਾਂ ਚੌਵੀ ਅੜਤਾਲੀ ਘੰਟਿਆਂ ਦੇ ਵਿੱਚ ਬਿਲਕੁਲ ਸਥਿਤੀ ਪੰਜਾਬ ਦੇ ਵਿੱਚ ਬਦਲਦੀ ਹੋਈ ਨਜ਼ਰ ਆ ਸਕਦੀ ਹੈ, ਖਾਸ ਤੌਰ ਤੇ ਦੁੱਧ ਦੀ ਸਪਲਾਈ ਨੂੰ ਲੈ ਕੇ। ਤਾਂ ਅਹਿਮ ਖਬਰ ਇਸ ਕਰਕੇ ਹੋ ਜਾਂਦੀ ਹੈ ਕਿਉਂਕਿ ਦੁੱਧ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਬਿਲਕੁਲ ਐਸੈਂਸ਼ੀਅਲ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੇ ਵਿੱਚ ਆਉਂਦਾ ਹੈ ਔਰ ਇੱਕ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਦੁੱਧ ਦੀ ਸਪਲਾਈ ਵੇਰਕਾ ਦੇ ਵੱਲੋਂ ਕੀਤੀ ਜਾਂਦੀ ਹੈ। ਹਾਲਾਂਕਿ ਕੁਝ ਹੋਰ ਵੀ, ਚਾਹੇ ਉਹ ਅਮੁਲ ਦਾ ਦੁੱਧ ਹੋਵੇ ਜਾਂ ਫਿਰ ਸੁਪਰ ਜਾਂ ਕੁਝ ਹੋਰ ਨਿੱਜੀ ਡੈਰੀਆਂ ਦੇ ਜ਼ਰੀਏ ਵੀ ਦੁੱਧ ਦੀ ਸਪਲਾਈ ਹੁੰਦੀ ਹੈ, ਪਰ ਜੇਕਰ ਇਸ ਤਰੀਕੇ ਨਾਲ ਹੀ ਹੜਤਾਲ ਰਹੀ ਤਾਂ ਫਿਰ ਦੁੱਧ ਦੀ ਸਪਲਾਈ ਦੇ ਉੱਤੇ ਉਸ ਦਾ ਅਸਰ ਨਜ਼ਰ ਆ ਸਕਦਾ ਹੈ। ਇਹ ਜਾਣਕਾਰੀ ਦਿੱਤੀ ਜਾ ਰਹੀ ਹੈ। ਹੜਤਾਲ ਜਾਰੀ ਰਹੀ ਤਾਂ ਫਿਰ ਉਸ ਦਾ ਅਸਰ ਦੁੱਧ ਦੀ ਸਪਲਾਈ ਦੇ ਉੱਤੇ ਵੀ ਹੋਏਗਾ। ਵੇਰਕਾ ਦੇ ਜੀਐਮ ਦੇ ਵੱਲੋਂ ਇਹ ਵੱਡੀ ਸਟੇਟਮੈਂਟ ਦਿੱਤੀ ਗਈ ਹੈ।
ਅਹ ਡਾਕਟਰ ਸਾਹਿਬ, ਇਸ ਤਰ੍ਹਾਂ ਹੈਗਾ, ਜਿਹੜੀ ਸਾਡੀ ਪ੍ਰੋਸੈਸਿੰਗ ਹੈ, ਇਹਦੇ ਵਿੱਚ ਤਾਂ ਸਾਡੇ ਕੋਲੇ ਫਿਊਲ ਦੇ ਸਟਾਕਸ ਅਸੀਂ ਮੇਨਟੇਨ ਕਰਕੇ ਰੱਖਦੇ ਹੈਗੇ ਆ, ਉਹਦੇ ਵਿੱਚ ਕੋਈ ਪ੍ਰੋਬਲਮ ਆਉਣ ਦੀ ਸੰਭਾਵਨਾ ਨਹੀਂ ਹੈਗੀ ਆ।
ਜੀ, ਓਕੇ, ਠੀਕ ਹੈ।
ਲੇਕਿਨ ਜਿਹੜਾ ਸਾਡਾ ਡਿਸਟ੍ਰੀਬਿਊਸ਼ਨ ਨੈਟਵਰਕ ਹੈ, ਕਾਫੀ ਦੂਰ ਤੱਕ ਹਿਮਾਚਲ, ਦਿੱਲੀ ਜਾਂ ਸਾਰਾ ਪੰਜਾਬ ਐਨਸੀਆਰ ਵਿੱਚ ਹੈਗਾ, ਤੇ ਉੱਥੇ ਸਾਡੇ ਡਿਸਟ੍ਰੀਬਿਊਸ਼ਨ 'ਚ ਕੋਈ ਜੇ ਪੈਟਰੋਲ ਦੀ ਕਿੱਲਤ ਆਉਂਦੀ ਹੈ ਤਾਂ ਡੀਜ਼ਲ ਦੀ, ਤਾਂ ਸੰਭਾਵਨਾ ਹੈ ਕਿ ਨੈਟਵਰਕ ਜਿਹੜਾ ਸਾਡਾ ਡਿਸਟ੍ਰੀਬਿਊਸ਼ਨ ਨੈਟਵਰਕ ਆ, ਉਹ ਇਫੈਕਟ ਹੋਵੇ। ਲੇਕਿਨ ਅ, ਜਿਸ ਤਰ੍ਹਾਂ ਸਾਡੇ ਹਾਇਰ ਅਥਾਰਟੀਜ਼ ਟੇਕ ਅਪ ਕਰ ਰਹੀਆਂ ਮੈਟਰ ਨੂੰ, ਤੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਜਿਹੜੀ ਡਿਸਟ੍ਰੀਬਿਊਸ਼ਨ ਨੈਟਵਰਕ ਆ ਉਹਨੂੰ ਮੇਨਟੇਨ ਕਰਾਂਗੇ ਔਰ ਲੋਕਾਂ ਨੂੰ ਜਿਹੜਾ ਹੈਗਾ ਸਾਡੀ ਦੁੱਧ ਦੀ ਸਪਲਾਈ ਜਾਂ ਦੁੱਧ ਪਦਾਰਥਾਂ ਦੀ ਜਿਹੜੀ ਸਪਲਾਈ ਹੈ, ਉਹ ਨਿਰਵਿਘਨ ਜਿਹੜੀ ਹੈ ਚਾਲੂ ਰੱਖਣ ਦੀ ਸਾਡੀ ਪੂਰੀ ਕੋਸ਼ਿਸ਼ ਹੈ।
ਤੇ ਸਰ, ਹੁਣ ਤੱਕ ਦੀ ਸਿਚੁਏਸ਼ਨ ਕੀ ਹੈ? ਹੁਣ ਚੱਲ ਰਿਹਾ ਸਹੀ ਅ, ਅ, ਹੁਣ ਤੱਕ ਦੀ ਅਸੀਂ ਗੱਲ ਕਰ।
ਅ, ਬਿਲਕੁਲ ਸਹੀ ਚੱਲ ਰਿਹਾ ਹੁਣ, ਫਿਲਹਾਲ ਠੀਕ ਚੱਲ ਰਿਹਾ ਹੈਗਾ।
ਠੀਕ ਹੈ,
ਤੇ ਜਿਹੜੀਆਂ ਸਾਡੇ ਹਾਇਰ ਅਥਾਰਟੀਜ਼ ਨੇ ਗਵਰਨਮੈਂਟ ਲੈਵਲ ਤੇ ਤੱਕ ਵੀ ਸਾਰੀਆਂ ਇਹ ਅਪਰਾਈਜ਼ ਕਰ ਦਿੱਤਾ ਹੈਗਾ ਉਹਨਾਂ ਨੂੰ ਤੇ they are taking up the action.
ਠੀਕ ਹੈ ਸਰ, ਕਿਉਂਕਿ ਆਪਣਾ ਇਹ ਪਲਾਂਟ ਹੈ, ਸਭ ਤੋਂ ਵੱਡਾ ਪਲਾਂਟ ਹੈ। ਜਿੱਦਾਂ ਤੁਸੀਂ ਦੱਸਿਆ ਦਿੱਲੀ, ਹਿਮਾਚਲ, ਪੂਰਾ ਟਰਾਈ ਸਿਟੀ ਦੇ ਵਿੱਚ ਇਹ ਸਪਲਾਈ ਜਾਂਦੀ ਹੈ, ਕਿਉਂਕਿ ਹਿਮਾਚਲ ਜਿਹੜਾ ਜਾ ਰਹੇ ਆ, ਦਿੱਲੀ ਜਾ ਰਹੇ ਆ, ਉਹਦੇ ਵਿੱਚ ਪ੍ਰੋਬਲਮ ਹੋ ਸਕਦੀ ਹੈ, ਹਾਲਾਂਕਿ ਲੋਕਲ 'ਚ ਨਾ ਹੋਵੇ।
ਨਹੀਂ, ਉਸ ਇਸ ਤਰ੍ਹਾਂ ਹੁੰਦਾ ਕਿ ਦੂਰੀ ਜ਼ਿਆਦਾ ਹੈ, ਉਹਨਾਂ ਦਾ ਡੀਜ਼ਲ ਜ਼ਿਆਦਾ ਲੱਗਦਾ ਤਾਂ ਉਹਨਾਂ ਦੀਆਂ ਜਿਹੜੀਆਂ ਟੈਂਕੀਜ਼ ਹੈਗੀਆਂ ਉਹ ਜਲਦੀ ਖਾਲੀ ਹੋਣ ਦੀ ਸੰਭਾਵਨਾ। ਅਦਰਵਾਈਜ਼ ਅਸੀਂ ਟੇਕ ਅਪ ਕਰ ਰਹੇ ਹੈਗੇ ਆ ਕਿ ਕਿਸੇ ਵੀ ਤਰੀਕੇ ਨਾਲ ਜਿਹੜਾ ਹੈਗਾ ਡੀਜ਼ਲ ਜਾਂ ਪੈਟਰੋਲ ਜੋ ਵੀ ਫਿਊਲ ਹੈਗਾ ਉਹ ਅਸੀਂ ਮੇਨਟੇਨ ਰੱਖੀਏ ਤੇ ਸਪਲਾਈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਔਰ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਕਿ ਨਿਰਵਿਘਨ ਸਪਲਾਈ ਜਿਹੜੀ ਹੈਗੀ ਆ ਲੋਕਾਂ ਨੂੰ ਦਿੱਤੀ।
ਤਾਂ ਅਹਿਮ ਖਬਰ ਤਾਂ ਜ਼ਰੂਰ ਹੈ ਕਿ ਦੁੱਧ ਦੀ ਸਪਲਾਈ ਦੇ ਵਿੱਚ ਹੁਣ ਤੱਕ ਫਿਲਹਾਲ ਕੋਈ ਦਿੱਕਤ ਨਹੀਂ ਹੈ। ਜੇਕਰ ਤੁਹਾਡੇ ਘਰ ਦੁੱਧ ਪਹੁੰਚੇ ਪਹੁੰਚਦਾ ਹੈ, ਰੋਜ਼ ਪੈਕਟਾਂ ਵਾਲਾ ਤੁਸੀਂ ਖਰੀਦਦੇ ਹੋ ਜਾਂ ਘਰ ਤੇ ਆਉਂਦਾ ਹੈ, ਤਾਂ ਫਿਰ ਉਹ ਕੱਲ ਵੀ ਪਹੁੰਚੇਗਾ, ਕੋਈ ਪ੍ਰੋਬਲਮ ਨਹੀਂ। ਹਾਂ, ਜੇ ਹੜਤਾਲ ਜਾਰੀ ਰਹੀ, Petrol ਡੀਜ਼ਲ ਦੀ ਸਪਲਾਈ ਦੇ ਵਿੱਚ ਦਿੱਕਤ ਹੋਈ, ਤਾਂ ਫਿਰ ਆਉਣ ਵਾਲੇ ਦਿਨਾਂ 'ਚ ਸਥਿਤੀ ਬਦਲਦੀ ਹੋਈ ਨਜ਼ਰ ਆ ਸਕਦੀ ਹੈ। ਖੈਰ, ਇਸ ਪੂਰੇ ਹਾਹਾਕਾਰ ਦੇ ਉੱਤੇ ਨਜ਼ਰ ਕੇਂਦਰ ਦੀ ਸਰਕਾਰ ਦੀ ਵੀ ਹੈ। ਟਰਾਂਸਪੋਰਟਰਾਂ ਦੀ ਹੜਤਾਲ ਦੇ ਨਾਲ ਹਾਹਾਕਾਰ ਹੈ ਤੇ ਕੇਂਦਰ ਸਰਕਾਰ ਨੇ ਮੀਟਿੰਗ ਵੀ ਸੱਦ ਲਈ ਹੈ। ਕੇਂਦਰੀ ਗ੍ਰਹਿ ਸਕੱਤਰ ਨੇ ਮੀਟਿੰਗ ਬੁਲਾਈ ਹੈ। ਅਜੇ ਭੱਲਾ ਨੇ ਟਰਾਂਸਪੋਰਟ ਯੂਨੀਅਨ ਦੀ ਮੀਟਿੰਗ ਸੱਦੀ ਹੈ। ਥੋੜੀ ਦੇਰ ਦੇ ਵਿੱਚ ਇਹ ਮੀਟਿੰਗ ਸ਼ੁਰੂ ਹੋਣ ਜਾ ਰਹੀ ਹੈ ਤੇ ਹੜਤਾਲ ਤੋਂ ਬਾਅਦ ਸੱਦੀ ਗਈ ਹੈ ਮੀਟਿੰਗ। ਟਰਾਂਸਪੋਰਟਰਾਂ ਦੀ ਹੜਤਾਲ ਕਰਕੇ ਤੇਲ ਦੀ ਕਿੱਲਤ ਆਈ ਹੈ, ਪੈਟਰੋਲ ਪੰਪਾਂ ਦੇ ਬਾਹਰ ਲੱਗੀਆਂ ਹੋਈਆਂ ਲਾਈਨਾਂ ਸਭ ਕੁਝ ਬਿਆਨ ਕਰ ਰਹੀਆਂ ਨੇ ਤੇ ਇਸ ਵਿਚਾਲੇ ਕੇਂਦਰੀ ਮੰਤਰਾਲੇ ਦੇ ਵੱਲੋਂ, ਗ੍ਰਹਿ ਸਕੱਤਰ ਦੇ ਵੱਲੋਂ ਇਹ ਮੀਟਿੰਗ ਸੱਦ ਲਈ ਗਈ ਹੈ ਔਰ ਇਸ ਮੀਟਿੰਗ ਦੇ ਵਿੱਚ ਉਮੀਦ ਕਰਦੇ ਹਾਂ ਕਿ ਕੋਈ ਨਾ ਕੋਈ ਹੱਲ ਜ਼ਰੂਰ ਨਿਕਲੇਗਾ। ਇਹ ਪੂਰਾ ਮਾਮਲਾ ਦਰਅਸਲ ਜਿਹੜੀ ਅ, ਭਾਰਤ ਨਿਆਂ ਸੰਹਿਤਾ ਲਾਗੂ ਕੀਤੀ ਜਾ ਰਹੀ ਹੈ, ਉਸ ਨੂੰ ਲੈ ਕੇ ਇਹ ਇਹ ਪੂਰਾ ਹੜਤਾਲ ਕੀਤੀ ਜਾ ਰਹੀ ਹੈ, ਕਿਉਂਕਿ ਨਵੇਂ ਕਾਨੂੰਨ ਦੇ ਮੁਤਾਬਿਕ ਜੇਕਰ ਕਿਸੇ ਟਰੱਕ ਦੀ ਵਜ੍ਹਾ ਦੇ ਨਾਲ ਕਿਸੇ ਦਾ ਕੋਈ ਨੁਕਸਾਨ ਹੋ ਜਾਂਦਾ ਹੈ, ਆਮ ਤੌਰ ਤੇ ਆਪਾਂ ਖਬਰਾਂ ਸੁਣਦੇ ਹਾਂ ਕਿ ਟਰੱਕ ਡਰਾਈਵਰ ਅ, ਟਰ- ਆਪਣਾ ਟਰੱਕ ਛੱਡ ਕੇ ਉੱਥੋਂ ਫਰਾਰ ਹੋ ਗਿਆ, ਤੇ ਜੇ ਇਸ ਤਰੀਕੇ ਨਾਲ ਹੁੰਦਾ ਤਾਂ ਪਹਿਲਾਂ ਦੇ ਨਾਲੋਂ ਹੁਣ ਸਜ਼ਾ ਬਹੁਤ ਕਰੜੀ ਕਰ ਦਿੱਤੀ ਗਈ ਹੈ। ਪਹਿਲਾਂ ਦੋ ਸਾਲ ਦੀ ਸਜ਼ਾ ਹੁੰਦੀ ਸੀ, ਹੁਣ ਦਸ ਸਾਲ ਦੀ ਸਜ਼ਾ ਹੋਵੇਗੀ ਜੇਕਰ ਇਸ ਤਰੀਕੇ ਨਾਲ ਕੋਈ ਅਮ, ਅ, ਟਰੱਕ ਡਰਾਈਵਰ ਜਾਂ ਕੋਈ ਵੀ ਡਰਾਈਵਰ, ਇਹ ਸਿਰਫ ਗੱਲ ਟਰੱਕ ਤੱਕ ਸੀਮਿਤ ਨਹੀਂ ਹੈ, ਬਲਕਿ ਜੇਕਰ ਤੁਸੀਂ ਆਪਣੀ ਪਰਸਨਲ ਕਾਰ ਦੇ ਵਿੱਚ ਜਾ ਰਹੇ ਹੋ, ਪ੍ਰਮਾਤਮਾ ਨਾ ਕਰੇ ਅਜਿਹਾ ਹੋਵੇ, ਤਾਂ ਕੋਈ ਦਿੱਕਤ ਹੁੰਦੀ ਹੈ, ਉੱਥੋਂ ਕੋਈ ਭੱਜ ਜਾਂਦਾ ਹੈ, ਬਾਅਦ ਦੇ ਵਿੱਚ ਪਤਾ ਲੱਗ ਜਾਂਦਾ, ਤਾਂ ਫਿਰ ਉਸ ਦੇ ਉੱਤੇ ਵੀ ਉਹ ਸੇਮ ਕਾਨੂੰਨ ਲਾਗੂ ਹੋਏਗਾ। ਇਹ ਨਹੀਂ ਹੈ ਕਿ ਸਿਰਫ ਟਰੱਕਾਂ ਜਾਂ ਬੱਸਾਂ ਵਾਲਿਆਂ ਤੱਕ ਸੀਮਿਤ ਹੈ ਜਾਂ ਕੋਈ ਜੇ ਕੈਬ ਨੂੰ ਡਰਾਈਵ ਕਰ ਰਿਹਾ, ਡਰਾਈਵਰ ਦਾ ਕੰਮ ਕਰਦਾ ਉਸ ਤੱਕ ਹੈ। ਗੱਡੀ ਕੋਈ ਵੀ ਚਲਾ ਰਿਹਾ ਹੋਵੇ, ਕੋਈ ਵੀ ਗੱਡੀ ਹੋਵੇ, ਤਾਂ ਫਿਰ ਸਭ ਦੇ ਲਈ ਕਾਨੂੰਨ ਤਾਂ ਇੱਕੋ ਸਾਰ ਹੁੰਦਾ ਹੈ। ਤਾਂ ਉਸ ਦਾ ਹੀ ਵਿਰੋਧ ਕੀਤਾ ਜਾ ਰਿਹਾ ਹੈ। ਜਿਹੜੇ ਡਰਾਈਵਰ ਨੇ ਉਹਨਾਂ ਦਾ ਤਰਕ ਇੱਕ ਇਹ ਵੀ ਹੈ ਕਿ ਸਾਨੂੰ ਉਸ ਸਮੇਂ ਉੱਥੋਂ ਜਿਹੜੇ ਡਰਾਈਵਰ ਭੱਜਦੇ ਨੇ ਉਹ ਇਸ ਕਰਕੇ ਵੀ ਭੱਜਦੇ ਨੇ ਕਿ ਕਈ ਵਾਰ ਗਲਤੀ ਦੂਸਰੇ ਸ਼ਖਸ ਦੀ ਵੀ ਹੁੰਦੀ ਹੈ, ਪਰ ਉੱਥੇ ਲੋਕਾਂ ਦਾ ਗੁੱਸਾ ਇੰਨਾ ਹੁੰਦਾ ਹੈ ਕਿ ਉਹ ਟਰੱਕ ਡਰਾਈਵਰ ਦੇ ਉੱਤੇ ਜਾਂ ਬੱਸ ਡਰਾਈਵਰ ਦੇ ਉੱਤੇ ਨਿਕਲਣ ਦੇ ਚਾਂਸਸ ਬਹੁਤ ਹੁੰਦੇ ਨੇ ਕਿ ਲੋਕ ਕੁੱਟਮਾਰ ਕਰਨਗੇ ਜਾਂ ਫਿਰ ਕੁੱਟਮਾਰ ਕਰਕੇ ਮਾਰ ਹੀ ਨਾ ਦੇਣ। ਇਸ ਕਰਕੇ ਉੱਥੋਂ ਲੋਕ ਜਿਹੜੇ ਡਰਾਈਵਰ ਹੁੰਦੇ ਨੇ ਉੱਥੋਂ ਨਿਕਲ ਜਾਂਦੇ ਨੇ, ਭੱਜ ਜਾਂਦੇ ਨੇ।
जो अपने चिंताएं व्यक्त की थी, अगर समय पर सरकार इसका संज्ञान लेती तो आज ये शायद नौबत ना आती। एक तारीख को स्पॉन्टेनियस रिएक्शन हुआ, कोई प्लान नहीं था, कोई स्ट्रेटेजी नहीं थी, कोई नीति नहीं थी, लेकिन जगह जगह पे चालकों ने अपना गुस्सा, अपनी चिंताएं, अपना डर सड़कों पर प्रदर्शन किए, सड़कें रोकी गई, गाड़ी चलाने से मना किया गया, मना कर रहे हैं, अपने लाइसेंस को जला दिया है, परमिट को जला दिया है और अपना झोला लेके अपने गांव की तरफ वापस जा रहे हैं। हम एक रिस्पॉन्सिबल एसोसिएशन होने के कारण हमने सरकार से पिछले तीन दिन से अपील कर रहे हैं, लगातार अपील कर रहे हैं कि इस मुद्दे को आसान मत लीजिए, गंभीरता देखिए, ये आग जो लगी है इसको बुझाने का काम करिए। हम भी जो आग लगी है उसमें हम कोई तेल नहीं डाल रहे इस वक्त, हम इसको बुझाने का काम कर रहे हैं। देश भर में जो मैनेजिंग कमेटी मीटिंग आज हुई है, चार घंटे चली है, जो गुस्सा लोगों में है, जो रोष है, हम इसमें प्रकट नहीं कर सकते क्योंकि संदेश गलत जाएगा। आज।
ਤਾਂ ਕੇਂਦਰ ਸਰਕਾਰ ਨੇ ਮੀਟਿੰਗ ਸੱਦ ਲਈ ਹੈ ਤੇ ਇਸ ਮੀਟਿੰਗ ਦੇ ਵਿੱਚ ਕੀ ਕੁਝ ਹੁੰਦਾ ਹੈ, ਕਿੰਨੀ ਦੇਰ ਦੇ ਵਿੱਚ ਮੀਟਿੰਗ ਹੋਏਗੀ, ਇਹ ਜ਼ਰੂਰ ਦੇਖਣ ਵਾਲੀ ਗੱਲ ਰਹੇਗੀ। ਇਸ ਦੀ ਨਜ਼ਰ ਬਣਾਈ ਹੋਈ ਹੈ, ਅੱਗੇ ਤੁਹਾਡੇ ਤੱਕ ਅਪਡੇਟ ਪਹੁੰਚਾਵਾਂਗੇ। ਸਭ।